ਜਿਨ੍ਹਾਂ ਘਰਾਂ ਦੇ ਵਿੱਚ ਜਾਂ ਜਿਨ੍ਹਾਂ ਘਰਾਂ ਦੇ ਆਲੇ ਦੁਆਲੇ ਇਹ ਦਰਖਤ ਜਿਹੜਾ ਮੈਂ ਇਸ ਵੇਲੇ ਫੜ ਕੇ ਰੱਖਿਆ ਹੋਇਆ ਹੈ, ਲੱਗੇ ਹੋਏ ਨੇ, ਤਾਂ ਉਹਨਾਂ ਪਰਿਵਾਰਾਂ ਨੂੰ ਡਾਕਟਰਾਂ ਦੇ ਘਰ ਜਾਣ ਦੀ ਜ਼ਰੂਰਤ ਨਹੀਂ।
ਜਿਹੜਾ ਇਹਦਾ ਵਿੱਚ ਮਗਜ ਆ, ਉਹ ਬਹੁਤ ਕੀਮਤੀ ਆ।
ਅੱਛਾ, ਇਹ ਨਿੰਮ ਦਾ ਦਰਖਤ ਹੈ ਜੀ? ਨਿੰਮ ਇਹ ਨੰਬੋਲੀਆਂ ਨੇ ਜੀ?
ਨਹੀਂ ਜੀ, ਨਹੀਂ, ਨਿੰਮ ਨਹੀਂ, ਨਿੰਮ ਨਹੀਂ ਜੀ, ਨਿੰਮ ਦਾ ਦਰਖਤ ਨਹੀਂ ਗਾ ਜੀ ਇਹ।
ਹੈ ਜੀ?
ਜਿਵੇਂ ਆਹ ਹੁੰਦਾ ਉਹਦੀ ਗਿਰੀ ਆ ਨਾ, ਵਿੱਚ ਇਹਦੇ ਗਿਰੀ ਦਾ ਮਗਜ ਆ।
ਹਾਂਜੀ। ਅੱਛਾ, ਜਿਹਦੇ ਫਲ ਦਾ ਮਗਜ਼ ਹੈਗਾ, vaid ਜੀ ਦਾ ਕਹਿਣਾ ਵੀ ਜਿਹੜਾ ਸ਼ਖਸ ਇਹ ਮਗਜ਼ ਖਾਣਾ ਸ਼ੁਰੂ ਕਰ ਦੇਗਾ, ਜਿਹੜਾ ਇਹਦੇ ਵਿੱਚੋਂ ਗਿਟਕ ਦੇ ਵਿੱਚੋਂ ਨਿਕਲੇਗਾ, ਤਾਂ ਉਹਨੂੰ ਸਾਰੀ ਜ਼ਿੰਦਗੀ ਹੈ ਜਿਹੜੀ।
ਤੋਤਾ ਇਹਨੂੰ ਖਾਊ, ਮਗਜ ਨੂੰ ਖਾਊਗਾ। ਆੜੇ ਲਾਲ ਰੰਗ ਦਾ ਮਗਜ ਆ ਇਹਦਾ।
ਇਹ ਮਗਜ਼ ਹੈਗਾ ਜਿਹੜਾ ਬਾਪੂ vaid ਜੀ ਨੇ ਇਹਦੇ ਅਸੀਂ ਕਹਿ ਲਈਏ ਕਿ ਦਿਮਾਗ ਦੇ ਵਿੱਚੋਂ ਕੱਢ ਲਿਆ। ਕੰਮ ਕਾਹਦੇ ਤੇ ਕਰਦਾ ਜੀ ਇਹ ਦਰਖਤ?
ਇਹ ਜੀ ਜਿਹੜੀਆਂ PCOD ਰਸੌਲੀਆਂ ਬਣਦੀਆਂ ਲੜਕੀਆਂ ਦੇ, ਬੱਚਾ ਨਹੀਂ ਹੁੰਦਾ, ਉਹਦੇ ਉੱਤੇ ਨੂੰ ਬਹੁਤ ਜ਼ਿਆਦਾ ਵਰਤਦੇ ਆ ਜੀ ਤੇ ਇਹਦਾ ਬਹੁਤ ਹੀ ਤਕੜਾ ਰਿਜ਼ਲਟ ਆ ਜੀ।
ਅੱਛਾ, ਇਹ PCOD ਦੀ ਜਿਹੜੀ ਬਿਮਾਰੀ ਹੈ, ਇਹ ਪਹਿਲਾਂ ਤੱਕ ਅਸੀਂ ਕਿਸੇ ਕਿਸੇ ਨੂੰ ਸੁਣਦੇ ਹੁੰਦੇ ਸੀ ਵੀ ਇਹ ਕਿਸੇ ਨੂੰ 100 ਚੋਂ ਇੱਕ ਨੂੰ ਹੋ ਗਿਆ।
ਹਾਂਜੀ ਹਾਂਜੀ। ਹੁਣ ਕੋਈ ਕੋਈ ਬਚਿਆ ਤੋਂ ਬੱਚੀਆਂ ਨੂੰ ਹਰ ਇੱਕ ਨੂੰ ਇਹ ਚੱਕਰ ਪੈਂਦਾ, ਉਹਨੂੰ ਹਰ ਇੱਕ ਨੂੰ ਜਦੋਂ ਮੈਂਸ ਆਉਂਦੇ ਆ, ਉਹਨੂੰ ਪੇਨ ਹੁੰਦੀ ਆ, ਕਲੌਟ ਪੈਂਦੇ ਆ ਤੇ ਮੂੰਹ ਤੇ ਛਾਈਆਂ ਪੈ ਜਾਂਦੀਆਂ, ਵਾਲ ਆਉਣ ਲੱਗ ਜਾਂਦੇ ਚਿਹਰੇ ਤੇ, ਉਹ ਸਾਰਾ ਇਹਦੇ ਕਰਕੇ ਹੀ ਹੁੰਦਾ ਜੀ।
ਹਾਂਜੀ ਹਾਂਜੀ, ਠੀਕ ਹੈ।
ਜਿਹੜੀਆਂ ਬੱਚਿਆਂ ਦੇ ਰਸੌਲੀਆਂ ਬਣਦੀਆਂ ਵਾ, ਅਸੀਂ ਉਹਨਾਂ ਨੂੰ ਅੱਖਾਂ ਵੇਖ ਕੇ ਦੱਸ ਦਿਆਂਗੇ ਜੀ ਕਿੰਨਾ ਚਿਰ ਹੋ ਗਿਆ ਰਸੌਲੀਆਂ ਬਣੀਆਂ ਨੂੰ, ਕਿੰਨਾ ਟਾਈਮ ਲੱਗੂਗਾ, ਕਿੰਨੇ ਟਾਈਮ ਤੋਂ ਬਾਅਦ ਬੱਚਾ ਹੋਊਗਾ, ਸਾਰਾ ਅੱਖਾਂ ਵੇਖ ਕੇ ਦੱਸ ਦਿਆਂਗੇ ਬੱਚੀ ਦਾ।
ਹੂੰ,
ਖਾਣਾ ਪੀਣਾ ਜਿਹੜਾ ਪਹਿਲਾਂ ਖਾਂਦੇ ਪੀਂਦੇ ਸੀ, ਉਹ ਚੀਜ਼ ਲੋਕੀ ਛੱਡ ਚੁੱਕੇ ਆ। ਜੋ ਪੁਰਾਣੀਆਂ ਖੁਰਾਕਾਂ ਉਹ ਛੱਡ ਚੁੱਕੇ ਆ।
ਅੱਛਾ,
ਹੁਣ ਸਿਰਫ ਇੱਕ ਛੇਤੀ ਬਣਾਉਣ ਦੇ ਚੱਕਰ 'ਚ ਕੂਕਰ ਵਰਤਣ ਲੱਗ ਗਏ ਲਾ ਲਓ, ਹਨਾ।
ਹੂੰ ਹੂੰ, ਹਾਂਜੀ,
ਦੂਸਰੇ ਨੰਬਰ 'ਤੇ ਫਾਸਟ ਫੂਡ ਹੋ ਗਿਆ, ਮੈਗੀ ਵਗੈਰਾ, ਇਹ ਚੀਜ਼ਾਂ ਮਾੜੀਆਂ ਆ।
ਠੀਕ ਹੈ। ਇਹ ਸਾਰੀਆਂ PCOD ਨੂੰ ਸੱਦਾ ਦਿੰਦੀਆਂ ਨੇ।
ਬਿਲਕੁਲ ਜੀ।
ਜਿਨ੍ਹਾਂ ਔਰਤਾਂ ਨੂੰ ਰਸੌਲੀਆਂ ਪੈ ਗਈਆਂ, ਗੰਢਾਂ ਹੋ ਗਈਆਂ ਬੱਚੇਦਾਨੀ 'ਚ, ਉਹਨੂੰ ਤਾਂ ਡਾਕਟਰ ਕਹਿ ਦਿੰਦੇ ਆ ਜੀ ਵੀ ਇਹ ਕਢਾ ਦਿਓ।
ਹਾਂਜੀ ਹਾਂਜੀ। ਦੇਖੋ, ਜਦੋਂ ਬੱਚੇਦਾਨੀ ਨਿਕਲ ਜਾਂਦੀ ਨੂੰ ਬਿਮਾਰੀ ਸਾਡੇ ਔਰਤਾਂ ਦੇ ਉਵੇਂ ਰਹਿ ਜਾਂਦੀ ਅੰਦਰ ਜੀ, ਉਹਨਾਂ ਨੂੰ ਤਕਲੀਫ ਨਹੀਂ ਉਹ ਹਟਦੀ ਗੀ।
ਅੱਛਾ,
ਇਹਦਾ ਆਪਰੇਸ਼ਨ ਨਹੀਂ ਕਰਾਉਣਾ ਚਾਹੀਦਾ, ਭਲਾ ਜੋ ਮਰਜ਼ੀ ਆ ਜੀ।
ਹੂੰ,
ਜੇ ਕੈਂਸਰ ਵੀ ਆ ਕਹਿੰਦੇ ਬੱਚੇਦਾਨੀ 'ਚ ਹੋ ਗਿਆ, ਆਮ ਡਾਕਟਰ ਦੇ ਬੱਚੇ ਦਾ ਕੈਂਸਰ ਹੋ ਗਿਆ, ਅਸੀਂ ਜਿਹੜੇ ਟੇਬਲੇਟ ਦਿੰਦੇ ਆ ਤੇ ਨਾਲ ਅਸੀਂ ਅਰਕ ਦਿੰਦੇ ਆ।
ਹਾਂਜੀ। ਕਿਹੜੀ ਟੈਬਲੇਟ ਹੈ ਜੀ?
ਇਹ ਜਿਹੜੀ ਸਾਡੀ ਆਹ ਬਣੀ ਆ ਜੀ, ਆਹ ਦਿਖਾਓ ਜੀ।
ਅੱਛਾ, ਇਹਦੇ ਇਸ ਗਟੋਲਾ ਤੋਂ?
ਹਾਂਜੀ, ਇਹ ਗਟੋਲਾ ਤੋਂ ਜੀ। ਇਹਦੇ ਵਿੱਚ ਮਤਲਬ ਹੋਰ ਵੀ ਜੜੀ ਬੂਟੀਆਂ ਹੈਗੀਆਂ 35-40, ਸਵੇਰੇ ਤੇ ਸ਼ਾਮ ਲੈਣੀਆਂ ਵਾ। ਕਿਸੇ ਨੂੰ 3 ਟਾਈਮ ਵੀ ਦਿੰਦੇ ਆ, ਜੇ ਬਹੁਤ ਜ਼ਿਆਦਾ ਕੇਸ ਵਿਹਰਿਆ ਵਾ, ਬਹੁਤ ਜ਼ਿਆਦਾ ਸਿਸਟਰ ਰਸੌਲੀ ਵੱਡੀ ਆ, ਪੇਨ ਜ਼ਿਆਦਾ ਹੁੰਦੀ ਆ, ਉਹਨਾਂ ਨੂੰ 3 ਕਰ, ਆਮ ਅਸੀਂ 2 ਟਾਈਮ ਹੀ ਦਿੰਦੇ ਆ ਤੇ ਬਿਲਕੁਲ ਰਿਜ਼ਲਟ ਮਿਲੂ, ਬੱਚਾ ਵੀ ਇਸੇ ਦਵਾਈ ਨਾਲ ਹੋਊਗਾ ਜੀ।
ਹਾਂਜੀ ਹਾਂਜੀ, ਓਕੇ। ਕੈਂਸਰ ਤੱਕ ਦਾ ਹੱਲ ਮਿਲ ਜਾਂਦਾ ਇਹਨਾਂ ਸਾਰੇ ਨੁਸਖਿਆਂ 'ਚ, ਫਾਰਮੂਲਿਆਂ 'ਚ?
ਬਿਲਕੁਲ ਜੀ, ਕੈਂਸਰ ਤੱਕ ਦਾ ਵੀ ਇਹਦੇ ਨਾਲ ਹੱਲ ਹੋ ਜਾਂਦਾ ਵਾ।
ਜਿੰਨੀ ਮਰਜ਼ੀ ਬਵਾਸੀਰ ਆ ਜੀ, ਤੁਸੀਂ ਇਹਨੂੰ ਰੋਜ਼ ਇੱਕ ਮਗਜ ਖਾ ਲਓ, ਬਵਾਸੀਰ ਜੜ ਤੋਂ ਕੱਢ ਦੂ ਜਮਾਂ।
ਜਿਨ੍ਹਾਂ ਘਰਾਂ ਦੇ ਵਿੱਚ ਜਾਂ ਜਿਨ੍ਹਾਂ ਘਰਾਂ ਦੇ ਆਲੇ ਦੁਆਲੇ ਇਹ ਦਰਖਤ ਜਿਹੜਾ ਮੈਂ ਇਸ ਵੇਲੇ ਫੜ ਕੇ ਰੱਖਿਆ ਹੋਇਆ ਹੈ, ਲੱਗੇ ਹੋਏ ਨੇ, ਤਾਂ ਉਹਨਾਂ ਪਰਿਵਾਰਾਂ ਨੂੰ ਡਾਕਟਰਾਂ ਦੇ ਘਰ ਜਾਣ ਦੀ ਜ਼ਰੂਰਤ ਨਹੀਂ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਤੇ ਅੱਜ ਇੱਕ ਵਾਰ ਮੁੜ ਤੋਂ haqeeqat TV Punjabi ਦਾ ਕਾਫਲਾ ਹੈ ਜਿਹੜਾ ਉਹ ਪਹੁੰਚਿਆ ਭਿੰਡਰ ਕਲਾਂ, ਜਿੱਥੇ ਲਾਲ ਹਵੇਲੀ ਵਾਲੇ ਬਾਪੂ ਵੈਦ ਉਹਨਾਂ ਦੇ ਨੁਸਖੇ ਫਾਰਮੂਲੇ ਇਸ ਵੇਲੇ ਪੂਰੀ ਦੁਨੀਆ ਦੇ ਵਿੱਚ ਕਾਫੀ ਜ਼ਿਆਦਾ ਫੇਮਸ ਹੋ ਰਹੇ ਨੇ। ਔਰ ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹ ਕਿਹੜਾ ਦਰਖਤ ਹੈਗਾ ਜਿਸ ਦਰਖਤ ਦੀ ਬਾਪੂ ਵੈਦ ਬਹੁਤ ਤਾਰੀਫ ਕਰਦੇ ਨੇ ਤੇ ਇਹ ਇਸ ਦਰਖਤ ਦੇ ਜਿਹੜੇ ਫਲ ਨੇ ਤੁਸੀਂ ਦੇਖੋ ਵਿਛੇ ਪਏ ਨੇ ਹੇਠਾਂ ਬਹੁਤ ਵੱਡੀ ਤਾਦਾਦ ਦੇ ਵਿੱਚ। ਤੇ ਬਾਪੂ ਜੀ ਅੱਜ ਸਮਝਾਂਗੇ ਕਿ ਇਹਨਾਂ ਦਾ ਕੀ ਸਾਡੀ ਜ਼ਿੰਦਗੀ ਦੇ ਵਿੱਚ ਜਿਹੜਾ ਅਸੀਂ ਕਹਿ ਲਈਏ ਕਿ ਰੋਲ ਹੈਗਾ, ਸਾਡੀਆਂ ਦੁੱਖ ਤਕਲੀਫਾਂ ਨੇ ਜਿਹੜੀਆਂ ਉਹ ਇਸ ਤਰ੍ਹਾਂ ਦੇ ਦਰਖਤ ਨੇ ਜਿਹੜੇ ਉਹ ਦੂਰ ਕਰਦੇ ਨੇ। ਬਾਪੂ ਜੀ ਬਹੁਤ ਬਹੁਤ ਸਵਾਗਤ ਹੈ vaid ਜੀ ਇੱਕ ਵਾਰ ਫਿਰ ਤੁਹਾਡਾ haqeeqat TV Punjabi ਤੇ।
ਹਾਂਜੀ ਫਰੂਕੀ ਸਾਹਿਬ, ਤੁਹਾਡਾ ਵੀ ਬਹੁਤ ਧੰਨਵਾਦ ਜੀ, ਸਰੋਤਿਆਂ ਦਾ ਵੀ ਬਹੁਤ ਧੰਨਵਾਦ ਜਿਹੜੇ ਆਪਾਂ ਨੂੰ ਲਾਈਕ ਕਰਦੇ ਆ, ਚੰਗਾ ਸਮਝਦੇ ਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਜੀ।
ਜੀ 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 ਜੀ। ਤੁਸੀਂ ਦੇਖੋ ਅਸੀਂ ਇਹ ਕੋਠੇ ਤੇ ਖੜ ਕੇ, ਕਿਉਂਕਿ ਇਹ ਦਰਖਤ ਕਾਫੀ ਉਚਾਈ ਤੇ ਹੁੰਦਾ ਹੈ, ਇਹਨੂੰ ਪ੍ਰੋਪਰ ਤਰੀਕੇ ਲਈ ਦਿਖਾਉਣ ਵਾਸਤੇ ਸਾਨੂੰ ਇਹ ਛੱਤ ਦੇ ਉੱਤੇ ਚੜ੍ਹਨਾ ਪਿਆ। ਜਾਣਕਾਰੀ ਅਸੀਂ ਤੁਹਾਨੂੰ ਪੂਰੀ ਦੇਵਾਂਗੇ, ਵੀਡੀਓ ਨੂੰ ਬਿਨਾਂ ਸਕਿਪ ਕੀਤਿਆਂ ਤੁਸੀਂ ਇਹਨੂੰ ਜ਼ਰੂਰ ਦੇਖਣਾ ਹੈ। ਅੱਛਾ ਬਾਪੂ ਜੀ, ਸਭ ਤੋਂ ਪਹਿਲਾ ਸਵਾਲ, ਤੁਸੀਂ ਕਹਿ ਰਹੇ ਹੋ ਵੀ ਜਿਹੜਾ ਇਹ ਦਰਖਤ ਹੈਗਾ ਜਿਹੜਾ ਲੋਕਾਂ ਦੇ ਘਰਾਂ 'ਚ ਲੱਗਿਆ ਹੋਇਆ, ਜਿਨ੍ਹਾਂ ਦੇ ਘਰ 'ਚ ਲੱਗਿਆ ਹੋਇਆ, ਜਿਨ੍ਹਾਂ ਦੇ ਖੇਤ 'ਚ ਲੱਗਿਆ ਹੋਇਆ ਜਾਂ ਜਿਨ੍ਹਾਂ ਦੇ ਚੁਗਿਰਦੇ 'ਚ ਇਹ ਦਰਖਤ ਹੈ, ਉਹਨਾਂ ਨੂੰ ਡਾਕਟਰਾਂ ਦੇ ਘਰ ਦਾ ਦਰਵਾਜ਼ਾ ਖੜਕਾਉਣ ਦੀ ਲੋੜ ਨਹੀਂ ਪੈਂਦੀ।
ਹਾਂਜੀ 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 ਹਾਂਜੀ। ਨਹੀਂ ਜੀ, ਇਹ ਬਹੁਤ ਕੀਮਤੀ ਦਰਖਤ ਆ ਜੀ। ਜਿਹੜਾ ਇਹਦਾ ਵਿੱਚ ਮਗਜ ਆ ਉਹ ਬਹੁਤ ਕੀਮਤੀ ਆ।
ਮਗਜ਼ ਜੀ?
ਹਾਂ ਜੀ, ਜਿਹੜਾ ਵਿੱਚ ਇਹਦੇ ਮਗਜ ਹੁੰਦਾ, ਪਹਿਲਾਂ ਗਿਰੀ ਹੁੰਦਾ, ਗਿਰੀ ਦੇ ਵਿੱਚ ਆਪਾਂ ਮਗਜ ਵੀ ਕਹਿ ਸਕਦੇ ਹਾਂ, ਪਿੱਤਾ ਵੀ ਕਹਿ ਸਕਦੇ ਉਹਨੂੰ, ਅਲੱਗ-ਅਲੱਗ, ਕੋਈ ਕੁਛ ਕਹਿੰਦਾ ਕੁਛ ਕਹਿੰਦਾ।
ਨਹੀਂ ਨਹੀਂ, ਫਲ ਦਾ ਵੀ ਪੀਤਾ ਹੁੰਦਾ ਜੀ? ਅਸੀਂ ਤਾਂ ਬੰਦੇ ਦਾ ਪੀਤਾ ਸੁਣਿਆ ਜੀ ਹੁਣ ਤੱਕ।
ਹਾਂਜੀ ਹਾਂਜੀ ਹਾਂਜੀ। ਇਹਨੂੰ ਦੇਖੋ ਜੀ, ਜਿਹੜੇ ਜਾਨਵਰ ਆ ਬਹੁਤ ਬੁੱਧੀਮਾਨ ਆ, ਉਹ ਇਹੀ ਖਾਂਦੇ ਆ ਸਾਰੇ।
ਅੱਛਾ
ਜਿੰਨੇ ਜਾਨਵਰ ਉਹ ਪਿੱਤਾ ਖਾਣਗੇ, ਗੜਕ ਨਹੀਂ ਖਾਂਦੇ ਇਹਦੀ, ਉਹ ਨਹੀਂ ਖਾਂਦੇ।
ਅੱਛਾ, ਇਹ ਨਿੰਮ ਦਾ ਦਰਖਤ ਹੈ ਜੀ? ਨਿੰਮ ਇਹ ਨੰਬੋਲੀਆਂ ਨੇ ਜੀ?
ਨਹੀਂ ਜੀ, ਨਹੀਂ, ਨਿੰਮ ਨਹੀਂ ਗਾ, ਨਹੀਂ ਨਿੰਮ ਨਹੀਂ ਜੀ, ਨਿੰਮ ਦਾ ਦਰਖਤ ਨਹੀਂ ਗਾ ਜੀ ਇਹ।
ਹੈ ਜੀ? ਅੱਛਾ, ਨਿੰਮ ਦਾ ਦਰਖਤ ਨਹੀਂ ਹੈਗਾ।
ਨਹੀਂ ਨਹੀਂ ਨਹੀਂ, ਨਿੰਮ ਦਾ ਨਹੀਂ ਗਾ ਜੀ, ਨਿੰਮ ਦਾ।
ਕਾਹਦੇ ਤੇ ਕੰਮ ਕਾਹਦੇ ਤੇ ਕਰਦਾ ਜੀ ਇਹ ਦਰਖਤ?
ਇਹ ਜੀ ਆਮ ਤਾਂ ਇਹਨੂੰ ਬਵਾਸੀਰ ਤੇ ਬਹੁਤ ਵਰਤਦੇ ਆ, ਇਹਨੂੰ ਬਹੁਤ ਜ਼ਿਆਦਾ ਵਰਤਿਆ ਜਾਂਦਾ।
ਠੀਕ ਹੈ।
ਪਰ ਅਸੀਂ ਜਿਹੜੀਆਂ PCOD ਰਸੌਲੀਆਂ ਬਣਦੀਆਂ ਲੜਕੀਆਂ ਦੇ, ਬੱਚਾ ਨਹੀਂ ਹੁੰਦਾ, ਉਹਦੇ ਉੱਤੇ ਇਹਨੂੰ ਬਹੁਤ ਜ਼ਿਆਦਾ ਵਰਤਦੇ ਆ ਜੀ।
ਅੱਛਾ ਅੱਛਾ,
ਉਹਦੇ ਤੇ ਇਸੇ ਇਸਤੇਮਾਲ ਕਰਦੇ ਆ ਤੇ ਇਹਦਾ ਬਹੁਤ ਹੀ ਤਕੜਾ ਰਿਜ਼ਲਟ ਆ ਜੀ।
ਠੀਕ ਹੈ।
ਕੋਈ ਵੀ ਬੂਟੀ ਆ, ਆਪਾਂ ਨੂੰ ਬੁੱਧੀ ਅਲੱਗ-ਅਲੱਗ ਚਾਹੀਦੀ ਆ, ਆਪਾਂ ਕਿਸੇ ਵੀ ਬਿਮਾਰੀ ਤੇ ਉਹਦੇ ਕੰਮ ਲੈ ਸਕਦੇ ਆ। ਜੇ ਇਹੋ ਜਿਹੀ ਪਰਮਾਤਮਾ ਤੁਹਾਨੂੰ ਬੁੱਧੀ ਬਖਸ਼ਦਾ, ਉਹੋ ਜਿਹਾ ਤੁਸੀਂ ਉਹ ਤੋਂ ਕੰਮ ਲੈ ਸਕਦੇ ਆ।
ਅੱਛਾ, ਠੀਕ ਹੈ,
ਅਸੀਂ ਇਹ ਤੋਂ ਬਹੁਤ ਤਕੜੇ ਰਿਜ਼ਲਟ ਲੈ ਲਏ ਆ ਤੇ ਇਹਨੂੰ ਬਹੁਤ ਸਮੇਂ ਤੋਂ ਬਣਾ ਰਹੇ ਆ। ਅਸੀਂ ਇਸ ਸਮੇਂ ਦੇ ਵਿੱਚ ਕਾਫੀ ਇਹਦਾ ਮਤਲਬ ਪਿੱਤਾ ਜਾਂ ਗਿਰੀ ਦੇ ਵਿੱਚੋਂ ਕੱਢ ਲਈਦਾ, ਮਗਜ ਕੱਢ ਲਈਦਾ, ਕਾਫੀ ਇਕੱਠੇ ਕਰ ਲੈਣੇ ਤੇ ਉਹਦੀ ਮੈਡੀਸਨ ਗਾਂ ਤਿਆਰ ਕਰ ਲੈਣੇ, ਉਹਦੀਆਂ ਟੇਬਲੇਟ ਬਣਾ ਲੈਣੇ, ਗੋਲੀਆਂ ਜੀ।
ਠੀਕ ਹੈ। ਜੀ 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 ਜੀ। ਅੱਛਾ ਬਾਪੂ ਜੀ, ਅਸੀਂ ਗੱਲ ਤੁਹਾਡੇ ਨਾਲ ਕਰਾਂਗੇ vaid ਸਾਹਿਬ ਕਿ ਜਿਹੜੀ ਤੁਸੀਂ ਨਾ punjab ਦੀ ਨਹੀਂ ਪੂਰੀ ਇੰਡੀਆ ਦੀ ਦੁਖਦੀ ਰਗ ਦੇ ਉੱਤੇ ਹੱਥ ਰੱਖ ਲਿਆ PCOD ਦੀ ਬਿਮਾਰੀ ਦਾ ਜ਼ਿਕਰ ਕਰਕੇ।
ਹਾਂਜੀ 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 ਹਾਂਜੀ
ਇਹ PCOD ਦੀ ਜਿਹੜੀ ਬਿਮਾਰੀ ਹੈ, ਇਹ ਪਹਿਲਾਂ ਤੱਕ ਅਸੀਂ ਕਿਸੇ ਕਿਸੇ ਨੂੰ ਸੁਣਦੇ ਹੁੰਦੇ ਸੀ ਵੀ ਇਹ ਕਿਸੇ ਨੂੰ 100 ਚੋਂ ਇੱਕ ਨੂੰ ਹੋ ਗਿਆ, ਪਰ ਅੱਜ ਤੇ ਲਗਭਗ ਹਰ 7ਵੀਂ 8ਵੀਂ ਸਾਡੀ ਭੈਣ ਨੂੰ, ਸਾਡੀ ਜਿਹੜੀ ਘਰ ਜਿਹੜੀ ਗ੍ਰਸਤੀ ਜ਼ਿੰਦਗੀ ਚਲਾਉਣ ਵਾਲੀ ਹੈਗੀ ਨੇ, ਗ੍ਰਹਿਣੀਆਂ ਹੈਗੀਆਂ ਨੇ ਜਿਹੜੀਆਂ ਸਾਡੀਆਂ, ਉਹਨਾਂ ਨੂੰ ਇਹ ਪ੍ਰੋਬਲਮ ਹੈ ਜੀ।
ਹਾਂਜੀ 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 ਹਾਂਜੀ। ਨਹੀਂ ਦੇਖੋ, ਪਹਿਲੋਂ ਸਾਡੇ ਆਪਾਂ ਸੁਣਦੇ ਰਹੇ ਵੀ ਕੋਈ ਕਿਸੇ ਕਿਸੇ ਨੂੰ ਹੁੰਦੀ ਸੀ, ਹੁਣ ਕੋਈ ਕੋਈ ਬਚਿਆ ਤੋਂ ਉਲਟ, ਹਾਂ ਉਲਟ ਕੰਮ ਹੋ ਗਿਆ।
ਬਿਲਕੁਲ ਠੀਕ ਗੱਲ ਹੈ।
ਕੋਈ ਮਤਲਬ ਕੋਈ ਬੱਚਾ ਹੀ ਬਚਿਆ ਵਾ, ਸਾਰੇ ਅਸੀਂ ਇਹ ਘੇਰੇ ਦੇ ਵਿੱਚ ਆ ਚੁੱਕੇ ਹਾਂ।
ਹੂੰ ਹੂੰ ਹੂੰ।
ਅਸੀਂ ਕੋਈ ਖਾਣ ਪੀਣ ਤੇ ਗੌਰ ਨਹੀਂ ਕਰਦਾ, ਕੋਈ ਵੀ ਕਿਸੇ ਚੀਜ਼ਾਂ ਤੇ ਖਿਆਲ ਨਹੀਂ ਕਰਦਾ, ਮਾਂ ਪਿਓ ਬੱਚਿਆਂ ਦੀ ਕੇਅਰ ਨਹੀਂ ਕਰਦੇ, ਬੱਚੇ ਵੀ ਮਾਂ ਪਿਓ ਦੀ ਅੱਜ ਕੱਲ੍ਹ ਨਹੀਂ ਸੁਣਦੇ ਖਾਣ ਪੀਣ ਤੇ।
ਹੂੰ
ਪਹਿਲੇ ਬੱਚੇ ਵੀ ਸੁਣਦੇ ਸੀਗੇ ਤੇ ਮਾਂ ਪਿਓ ਵੀ ਦੱਸਦੇ ਸੀਗੇ ਜੀ, ਦੋਨੇ ਹੀ ਗੱਲਾਂ ਸੀਗੀਆਂ, ਹੁਣ ਦੋਨੇ ਗੱਲਾਂ 'ਚ ਹੀ ਅੰਤਰ ਪੈ ਗਿਆ।
ਠੀਕ ਹੈ।
ਇਸ ਕਰਕੇ ਹਰ ਇੱਕ ਬੱਚਾ ਬੱਚੀ ਇਹ ਘੇਰੇ ਦੇ ਵਿੱਚ ਘਿਰੀਆਂ ਜੀ ਬੱਚੀਆਂ ਸਾਡੀਆਂ।
ਹੂੰ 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 ਹੂੰ
ਮਤਲਬ ਜਿਹਨੂੰ ਵੀ ਨਬਜ ਫੜਦੇ ਆ ਜਾਂ ਬੱਚੀਆਂ ਨੂੰ, ਹਰ ਇੱਕ ਨੂੰ ਇਹ ਚੱਕਰ ਪੈਂਦਾ, ਉਹਨੂੰ ਹਰ ਇੱਕ ਨੂੰ ਜਦੋਂ ਮੈਂਸ ਆਉਂਦੇ ਆ ਉਹਨੂੰ ਪੇਨ ਹੁੰਦੀ ਆ, ਕਲੌਟ ਪੈਂਦੇ ਆ ਤੇ ਮੂੰਹ ਤੇ ਛਾਈਆਂ ਪੈ ਜਾਂਦੀਆਂ, ਵਾਲ ਆਉਣ ਲੱਗ ਜਾਂਦੇ ਚਿਹਰੇ ਤੇ, ਉਹ ਸਾਰਾ ਇਹਦੇ ਕਰਕੇ ਹੀ ਹੁੰਦਾ ਜੀ।
ਹਾਂਜੀ ਹਾਂਜੀ, ਠੀਕ ਹੈ। ਅੱਛਾ, ਤੇ ਇਹ ਦਰਖਤ ਦੇ ਵਿੱਚ ਜਾਨ ਹੈਗੀ ਹੈ ਜੀ?
ਜਦੋਂ ਹਾਂਜੀ
ਇੰਨੀ ਕੁਦਰਤ ਨੇ ਇੰਨੀ ਕਰਾਮਾਤ ਦਿੱਤੀ ਹੈ ਵੀ ਇਹ ਜਿਹੜੀਆਂ ਬਿਮਾਰੀਆਂ ਤੁਸੀਂ ਗਿਣਾਈਆਂ ਨੇ ਹੁਣ ਉਹ ਠੀਕ ਕਰ ਸਕੇ?
ਦੇਖੋ ਜੀ, ਜਿਹੜਾ ਜਾਨਵਰ ਕੋਈ ਵੀ ਬਹੁਤ ਜ਼ਿਆਦਾ ਮਗਜ ਨੂੰ ਪਿੱਤੇ ਨੂੰ ਖਾਂਦਾ ਵਾ, ਉਹਨੂੰ ਆਪਾਂ ਇਸਤੇਮਾਲ ਕਦੇ ਆਪਦੀ ਬੁੱਧੀ ਨਾਲ ਕਰ ਲਓ ਵੀ ਕਿਹੋ ਜਿਹਾ ਦਰਖਤ ਆ, ਕੀ ਇਹਦੇ ਗੁਣ ਆ, ਉਹ ਬਿਮਾਰੀ ਤੇ ਕੰਮ ਕਰੂਗਾ।
ਹਾਂਜੀ। ਕਿਹੜੇ ਕਿਹੜੇ ਪੰਛੀ ਖਾਂਦੇ ਨੇ ਜੀ ਇਹਨੂੰ?
ਤੋਤਾ ਬਹੁਤ ਖਾਂਦਾ, ਤੋਤਾ ਮੇਨ ਤੋਤਾ ਇਹਨੂੰ ਵਰਤਦਾ ਜੀ, ਤੋਤਾ ਬਹੁਤ ਜ਼ਿਆਦਾ ਇਹਨੂੰ ਖਾਂਦਾ ਜੀ।
ਅੱਛਾ
ਤੋਤਾ ਤੇ ਇਹ ਤੋਂ ਬਿਨਾਂ ਬਚਦਾ ਨਹੀਂਗਾ, ਤੋਤੇ ਨੂੰ ਜਿੰਨੇ ਮਰਜ਼ੀ ਪਾ ਦਿਓ ਜੀ, ਇਹ ਛਕੀ ਜਾਂਦਾ, ਸਾਰੇ ਤੋਤਾ ਹੀ ਕੰਮ ਕਰਦੇ। ਸਾਨੂੰ ਤਾਂ ਇਹਨਾਂ ਤੋਂ ਚੋਰੀ ਵੱਢ ਕੇ ਵਿਚਾਰਿਆਂ ਤੋਂ ਲਿਆਉਣੇ ਪੈਂਦੇ, ਇਹਨਾਂ ਦਾ ਇਹ ਵੀ ਰੁਜ਼ਗਾਰ ਮਾਰਦੇ ਅਸੀਂ, ਤੇ ਉਸ ਹਿਸਾਬ ਨਾਲ ਵੱਢਦੇ, ਕੋਈ ਛੱਡ ਦਿੰਦੇ ਤੇ ਤੋੜਦੇ ਅਸੀਂ ਬਹੁਤ ਆ, ਤੋਤਿਆਂ ਤੋਂ ਜ਼ਿਆਦਾ ਹੀ ਤੋੜਦੇ ਹਾਂ ਜੀ ਅਸੀਂ ਇਹ।
ਜੀ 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 ਜੀ। ਚਲੋ ਅਸੀਂ ਸਮਝਾਂਗੇ ਤੁਹਾਡੇ ਕੋਲ, ਸਾਡੇ ਕੋਲ ਡਾਕਟਰ ਕਰਨ ਜੀ ਵੀ ਹੈਗੇ ਨੇ, ਕ੍ਰਿਸ਼ਨ ਜੀ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ। ਇੱਕ ਵਾਰ ਫੇਰ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਤੁਹਾਡਾ ਫਰੂਕੀ ਸਾਹਿਬ ਇੱਥੇ ਆਉਣ ਲਈ ਜੀ।
ਜੀ ਜੀ ਜੀ। ਅੱਛਾ, ਤੇ ਤੁਹਾਡਾ ਧੰਨਵਾਦ ਸਾਨੂੰ ਕੋਠੇ ਤੇ ਚੜਾਉਣ ਲਈ ਜੀ। ਅੱਛਾ ਡਾਕਟਰ ਸਾਹਿਬ, ਇਹ ਦੱਸੋ ਵੀ ਜਿਹੜਾ ਇਹ ਅੱਜ ਦਰਖਤ ਹੈਗਾ, ਅਸੀਂ ਸਮਝਾਂਗੇ। vaid ਜੀ ਨੇ ਬੜੀ ਅਹਿਮ ਗੱਲ ਕੀਤੀ ਹੈ, ਮਤਲਬ 60 ਸਾਲ ਤੋਂ ਲੈ ਕੇ 6 ਸਾਲ ਦੀ ਬੱਚੀ ਇਸ ਵੇਲੇ ਰਸੌਲੀਆਂ ਦੀ, ਗੰਢਾਂ ਦੀ ਬਿਮਾਰੀ ਤੋਂ ਪੀੜਤ ਹੈਗੀ ਹੈ। ਤੁਹਾਡੇ ਮੁਤਾਬਕ, ਕਿਉਂਕਿ ਤੁਸੀਂ ਇਸ ਵੇਲੇ ਉਹਨਾਂ ਨੂੰ ਡੀਲ ਕਰਦੇ ਹੋ ਡਾਈਟ ਦੇ ਮਾਮਲੇ 'ਚ, ਦਵਾਈ ਦੇ ਮਾਮਲੇ 'ਚ, ਫਾਰਮੂਲਿਆਂ ਦੇ ਮਾਮਲੇ 'ਚ, ਕਿਹੜੀ ਚੀਜ਼ ਅਹਿਮ ਹੈ ਜਾਂ ਕਿਹੜੀ ਚੀਜ਼ ਅਸੀਂ ਇਸ ਵੇਲੇ ਸਾਡੇ ਬੱਚੀਆਂ ਮਿਸ ਕਰ ਰਹੀਆਂ ਨੇ?
ਮੇਨ ਜੀ ਆ ਗਿਆ ਜਿਹੜਾ ਕੰਮਕਾਰ ਆ, ਜਿਹੜਾ ਸਟ੍ਰੈਸਫੁਲ ਲਾਈਫ ਹੋ ਗਈ, ਜਿਹੜਾ ਕੰਮ ਆ ਉਹ ਘਟ ਗਿਆ।
ਹੂੰ ਹਾਂਜੀ, ਠੀਕ ਹੈ।
ਜੋ ਤੋਰਾ ਫੇਰਾ ਐਕਸਰਸਾਈਜ਼ ਜ਼ਰੂਰੀ ਆ, ਚਾਹੇ ਥੋੜ੍ਹੀ ਕਰ ਲਓ, ਉਹ ਟਾਈਮ ਉਧਰ ਦੇਣਾ ਜ਼ਰੂਰੀ ਆ।
ਹੂੰ ਹੂੰ ਠੀਕ ਹੈ।
ਦੂਸਰੇ ਨੰਬਰ 'ਤੇ ਡਾਈਟ ਬਾਰੇ ਥੋੜ੍ਹੀ ਇੱਕ ਨੌਲੇਜ ਘੱਟ ਹੋਣਾ, ਇਹ ਵੀ ਇੱਕ ਬਿਮਾਰੀ ਦਾ ਕਾਰਨ ਆ।
ਡਾਈਟ ਬਾਬਤ ਜੀ ਉਹ ਕਿਵੇਂ ਜੀ?
ਬਿਲਕੁਲ ਜੀ, ਕਿਉਂਕਿ ਖਾਣਾ ਪੀਣਾ ਜਿਹੜਾ ਪਹਿਲਾਂ ਖਾਂਦੇ ਪੀਂਦੇ ਸੀ ਉਹ ਚੀਜ਼ ਲੋਕੀ ਛੱਡ ਚੁੱਕੇ ਆ, ਜੋ ਪੁਰਾਣੀਆਂ ਖੁਰਾਕਾਂ ਉਹ ਛੱਡ ਚੁੱਕੇ ਆ।
ਅੱਛਾ।
ਹੁਣ ਸਿਰਫ ਇੱਕ ਛੇਤੀ ਬਣਾਉਣ ਦੇ ਚੱਕਰ 'ਚ ਕੂਕਰ ਵਰਤਣ ਲੱਗ ਗਏ ਲਾ ਲਓ ਹਨਾ।
ਹੂੰ ਹੂੰ ਹਾਂਜੀ,
ਦੂਸਰੇ ਨੰਬਰ 'ਤੇ ਫਾਸਟ ਫੂਡ ਹੋ ਗਿਆ, ਮੈਗੀ ਵਗੈਰਾ, ਇਹ ਚੀਜ਼ਾਂ ਮਾੜੀਆਂ।
ਠੀਕ ਹੈ। ਇਹ ਸਾਰੀਆਂ PCOD ਨੂੰ ਸੱਦਾ ਦਿੰਦੀਆਂ ਨੇ?
ਬਿਲਕੁਲ ਜੀ, ਜੇ ਤੁਸੀਂ ਯੂਜ਼ ਕਰਨਾ ਵੀ ਇਹ ਚੀਜ਼ ਕੋਈ ਇੱਦਾਂ ਦੀ ਵਰਤਣੀ ਵੀ ਆ ਨਾ, ਤੁਸੀਂ ਕੋਈ 10-15 ਦਿਨਾਂ 'ਚ ਇੱਕ ਅੱਧੀ ਵਾਰ ਵਰਤ ਲਓ, ਪਰ ਜੋ ਰੂਟੀਨ 'ਚ ਆ ਉਹਨਾਂ ਨੂੰ ਜ਼ਿਆਦਾ ਦਿੱਕਤ ਆਉਂਦੀ ਆ, ਕਿਉਂਕਿ ਜਦੋਂ ਓਵਰਵੇਟ ਹੋਣ ਲੱਗ ਗਿਆ ਉਹਦੇ ਨਾਲ ਇਹ ਪ੍ਰੋਬਲਮ ਆਉਣੀ ਹੀ ਆਉਣੀ ਆ।
ਠੀਕ ਹੈ, ਠੀਕ ਹੈ, ਆਉਣੀ ਹੀ ਆਉਣੀ ਹੈ। ਜੀ ਜੀ।
ਬਿਲਕੁਲ ਜੀ।
ਅੱਛਾ, ਜੇ PCOD ਦੀ ਦਿੱਕਤ ਹੋ ਜੇ ਕਿਸੇ ਸਾਡੀ ਭੈਣ ਨੂੰ ਜਾਂ ਕਿਸੇ ਬੱਚੀ ਨੂੰ ਹੋ ਜੇ, ਕਿਹੜੀਆਂ ਦਿੱਕਤਾਂ ਆਉਣ ਵਾਲੇ ਫਿਊਚਰ 'ਚ ਉਹਨੂੰ ਕੋਈ ਨਹੀਂ ਬੰਦਾ ਬਚਾ ਸਕਦਾ, ਕੋਈ vaid ਹਕੀਮ ਡਾਕਟਰ ਜਿੰਨਾ ਮਰਜ਼ੀ ਵੱਡਾ ਹੋਵੇ ਉਹਨੂੰ ਬਚਾ ਨਹੀਂ ਸਕਦਾ?
ਪਹਿਲੇ ਨੰਬਰ ਤੇ ਜੀ ਫੇਸ ਤੋਂ ਹੀ ਪਤਾ ਲੱਗਣ ਲੱਗ ਜਾਂਦਾ ਵਾ।
ਮਤਲਬ ਕਿਵੇਂ?
ਫੇਸ ਖਰਾਬ ਹੋਣ ਲੱਗ ਜਾਂਦਾ ਵਾ।
ਅੱਛਾ।
ਠੀਕ ਹੈ ਜੀ, ਛਾਈਆਂ ਜਿਹਨੂੰ ਕਹਿ ਦਿੰਦੇ ਆ ਉਹ ਪੈਣ ਲੱਗ ਜਾਂਦੀਆਂ ਵਾ।
ਹੂੰ।
ਫਿਰ ਅਗਾਂਹ ਪ੍ਰੈਗਨੈਂਸੀ 'ਚ ਪ੍ਰੋਬਲਮ ਆਉਂਦੀ ਆ।
ਓਕੇ।
ਬੱਚਾ ਜਿੱਦਾਂ ਕਹਿ ਦੋ ਵੀ ਆਪਾਂ ਮਿਸਕੈਰੇਜ ਹੋ ਗਿਆ, ਉਹ ਦਿੱਕਤਾਂ ਹੋਣ ਲੱਗ ਜਾਂਦੀਆਂ ਵਾ, ਕਿਉਂਕਿ ਜਦੋਂ ਹਾਰਮੋਨਸ ਇਨਬੈਲੈਂਸ ਹੋਣ ਲੱਗ ਗਏ ਦਿੱਕਤ ਆਉਣੀ ਹੀ ਆਉਣੀ ਆ।
ਠੀਕ ਹੈ, ਠੀਕ ਹੈ। ਤੇ ਫਿਰ ਇਹ ਦਰਖਤ ਕੰਮ ਕਰੇਗਾ?
ਬਿਲਕੁਲ ਜੀ, ਇਹ ਦਰਖਤ ਕਰਦਾ ਬਿਲਕੁਲ ਕੰਮ ਪੂਰਾ।
ਜੀ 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 ਜੀ, ਅਸੀਂ ਸਮਝਾਂਗੇ ਕਿਸ ਤਰੀਕੇ ਨਾਲ ਇਹ ਕੰਮ ਕਰਦਾ ਹੈ। ਡਾਕਟਰ ਸਾਹਿਬ, ਤੁਹਾਡੇ ਕੋਲ ਫੇਰ ਅਸੀਂ ਵਾਪਸੀ ਕਰਦੇ ਹਾਂ। ਅੱਛਾ ਬਾਪੂ ਜੀ, ਸਾਨੂੰ ਇੱਕ ਸਵਾਲ ਬੜਾ ਅਹਿਮ ਹੈਗਾ ਕਿ ਇਸ ਵੇਲੇ ਜਿਨ੍ਹਾਂ ਔਰਤਾਂ ਨੂੰ ਰਸੌਲੀਆਂ ਪੈ ਗਈਆਂ, ਗੰਢਾਂ ਹੋ ਗਈਆਂ ਬੱਚੇਦਾਨੀ 'ਚ, ਉਹਨੂੰ ਤਾਂ ਡਾਕਟਰ ਕਹਿ ਦਿੰਦੇ ਆ ਜੀ ਵੀ ਇਹ ਕਢਾ ਦਿਓ।
ਹਾਂਜੀ ਹਾਂਜੀ ਹਾਂਜੀ, ਕਢਾ।
ਮਤਲਬ ਰਸੌਲੀ ਕਢਾਉਣ ਦੀ ਥਾਂ ਤੇ ਉਹ ਬੱਚੇਦਾਨੀ ਕਢਾਉਣ ਦੀ ਗੱਲ ਕਰਨ ਲੱਗ ਜਾਂਦੇ ਨੇ।
ਹਾਂ ਦੇਖੋ, ਜਦੋਂ ਬੱਚੇਦਾਨੀ ਨਿਕਲ ਜਾਂਦੀ ਨਾ, ਬਿਮਾਰੀ ਸਾਡੇ ਔਰਤਾਂ ਦੇ ਉਵੇਂ ਰਹਿ ਜਾਂਦੀ ਅੰਦਰ ਜੀ। ਉਹ ਉਹਨਾਂ ਨੂੰ ਤਕਲੀਫ ਨਹੀਂ ਉਹ ਹਟਦੀ ਗੀ।
ਅੱਛਾ
ਬੱਚੇਦਾਨੀ ਨਿਕਲ ਗਈ, ਮੈਂਸਜ ਬੰਦ ਹੋਣਗੇ, ਪਰ ਉਹਨਾਂ ਦਾ ਪੇਟ ਸਹੀ ਨਹੀਂ ਰਹੂਗਾ ਉਹਨਾਂ ਦਾ।
ਅੱਛਾ,
ਉਹਨਾਂ ਨੂੰ ਕੋਈ ਨਾ ਕੋਈ ਹੋਰ ਲਾਹਮਤਾਂ ਗਰਮੈਸ਼ ਸਰੀਰ 'ਚ ਪਈ ਜਾਣੀ ਆ। ਉਹ ਚੀਜ਼ਾਂ ਦੀ ਬਹੁਤ ਘਬਰਾਹਟ ਵੀ ਉਹਨਾਂ ਨੂੰ ਨਹੀਂ ਆਉਣੋਂ ਹਟਦੀ। ਮਰੀਜ਼ ਬਹੁਤ ਆਉਂਦੇ ਜੀ ਸਾਡੇ ਕੋਲ ਇਹੋ ਜਿਹੇ, ਉਹਨਾਂ ਨੂੰ ਘਬਰਾਹਟ ਇਹ ਚੀਜ਼ਾਂ ਦੀ ਬਹੁਤ ਜ਼ਿਆਦਾ ਪੈਂਦੀ ਆ।
ਠੀਕ ਹੈ। ਹੂੰ
ਜਿਹੜੀ ਇਹਦਾ ਆਪਰੇਸ਼ਨ ਨਹੀਂ ਕਰਾਉਣਾ ਚਾਹੀਦਾ, ਭਲਾ ਜੋ ਮਰਜ਼ੀ ਆ ਜੀ।
ਹੂੰ
ਜੇ ਕੈਂਸਰ ਵੀ ਆ ਕਹਿੰਦੇ ਬੱਚੇਦਾਨੀ 'ਚ ਹੋ ਗਿਆ, ਆਮ ਡਾਕਟਰ ਦੇ ਬੱਚੇ ਦਾ ਕੈਂਸਰ ਹੋ ਗਿਆ, ਅਸੀਂ ਜਿਹੜੇ ਟੇਬਲੇਟ ਦਿੰਦੇ ਆ ਤੇ ਨਾਲ ਅਸੀਂ ਅਰਕ ਦਿੰਦੇ ਆ।
ਹਾਂਜੀ। ਕਿਹੜੀ ਟੈਬਲੇਟ ਹੈ ਜੀ?
ਇਹ ਜਿਹੜੀ ਸਾਡੀ ਆਹ ਬਣੀ ਆ ਜੀ, ਆਹ ਦਿਖਾਓ ਜੀ।
ਅੱਛਾ, ਇਹ ਇਹਦੇ ਇਸ ਗਟੋਲਾ ਤੋਂ?
ਹਾਂਜੀ, ਇਹ ਗਟੋਲਾ ਤੋਂ ਜੀ। ਇਹਦੇ ਵਿੱਚ ਮਤਲਬ ਹੋਰ ਵੀ ਜੜੀ ਬੂਟੀਆਂ ਹੈਗੀਆਂ 35-40, ਤੇ ਇਹਦੇ ਕਚਨਾਰ ਵੀ ਇਹਦੇ ਵਿੱਚ ਹੈਗੀ, ਕਚਨਾਰ ਦੀ ਛਿੱਲ ਵੀ ਇਹਦੇ ਵਿੱਚ ਹੈਗੀ ਆ ਜੀ।
ਅੱਛਾ, ਠੀਕ ਹੈ, ਠੀਕ।
ਤੇ ਇਹ ਤੋਂ ਤਿਆਰ ਹੁੰਦੀ ਆ। ਬਾਕੀ ਉਹ ਟੇਬਲੇਟਾਂ ਪਈਆਂ ਸਾਰੀਆਂ।
ਅੱਛਾ, ਤੇ ਇਹ ਇਹਦਾ ਫਲ ਹੈਗਾ ਜੀ, ਇਹ ਇਸ ਫਲ ਤੋਂ ਤਿਆਰ ਹੁੰਦੀਆਂ ਨੇ ਗਟੋਲਾ?
ਇਹ ਫਲ ਤੋਂ, ਹਾਂਜੀ, ਇਹਦੇ ਵਿੱਚੋਂ ਤੋਂ ਪਿੱਤਾ, ਉਹਨੂੰ ਮਗਜ ਕਹਿ ਲਓ, ਉਹ ਕੱਢ ਕੇ ਮਤਲਬ ਆਪਾਂ ਤਿਆਰ ਕਰਦੇ ਹਾਂ ਵਿੱਚ ਇਹਦੇ, ਉਹ ਵਿੱਚ ਪੈਂਦਾ ਵਾ ਇਹਦੇ ਤੇ ਪਕਸਾਈ ਹੋ ਕੇ ਮੁੜ ਕੇ ਰਗੜਾਈ ਕਰਕੇ ਫਿਰ ਕਚਨਾਰ ਦੀ ਛਿੱਲ ਲੈ ਕੇ ਉਹਦਾ ਕਾੜਾ ਬਣਾ ਕੇ ਉਹਦੇ ਨਾਲ ਆਪਾਂ ਟੇਬਲੇਟ ਬਣਾਉਂਦੇ ਆ ਜੀ।
ਜੀ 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 ਜੀ,
ਇਹ ਕਚਨਾਰ ਦੀ ਛਿੱਲ ਲੈ ਕੇ ਫਿਰ ਆਪਾਂ ਇੱਕ ਅਰਕ ਕੱਢਦੇ ਆ ਜੀ।
ਕੀ ਬਾਤ ਹੈ, ਕੀ ਬਾਤ। ਠੀਕ ਹੈ, ਠੀਕ ਹੈ।
ਅਰਕ ਵੀ ਐਡਾ ਕਮਾਲ ਦੀ ਚੀਜ਼ ਆ ਜੀ, ਲੀਵਰ ਕੈਂਸਰ ਜਿਹੜਾ ਮਰਜ਼ੀ ਆ, ਉਹ ਬੰਦੇ ਨੂੰ ਇੱਕ ਦੋ ਖੁਰਾਕਾਂ ਦੇ ਵਿੱਚ ਹੀ ਦੱਸ ਦਿੰਦਾ ਜੀ।
ਹੂੰ, ਕੀ ਬਾਤ,
ਤੇ ਸਿਸਟਰ ਰਸੌਲੀਆਂ ਨੂੰ ਬਹੁਤ ਉਹ ਮਿਲ ਕੇ ਲੈਂਦਾ ਵਾ, ਜਮਾਂ ਨਹੀਂ ਛੱਡਦਾ ਜੀ, ਜਿੱਡਾ ਮਰਜ਼ੀ ਆ ਜੀ।
ਕੀ ਬਾਤ ਹੈ।
ਤੇ ਇਹ ਸਾਡੀ ਟੇਬਲੇਟ ਆ, ਇਹ 2 ਸਵੇਰੇ 2 ਸ਼ਾਮ ਨੂੰ, 6 ਟੇਬਲੇਟ ਬਣਦੀਆਂ ਸਾਡੀਆਂ।
ਹੂੰ,
3 ਤਰ੍ਹਾਂ ਦੀ ਮੈਡੀਸਨ ਹੁੰਦੀ ਆ, ਸਵੇਰੇ ਤੇ ਸ਼ਾਮ ਲੈਣੀਆਂ ਵਾ।
ਠੀਕ ਹੈ।
ਕਿਸੇ ਨੂੰ 3 ਟਾਈਮ ਵੀ ਦਿੰਦੇ ਆ ਜੇ ਬਹੁਤ ਜ਼ਿਆਦਾ ਕੇਸ ਵਿਰਿਆ ਵਾ, ਬਹੁਤ ਜ਼ਿਆਦਾ ਸਿਸਟਰ ਰਸੌਲੀ ਵੱਡੀ ਆ, ਪੇਨ ਜ਼ਿਆਦਾ ਹੁੰਦੀ ਆ, ਉਹਨਾਂ ਨੂੰ 3 ਕਰ, ਆਮ ਅਸੀਂ 2 ਟਾਈਮ ਹੀ ਦਿੰਦੇ ਆ।
ਹਾਂਜੀ ਹਾਂਜੀ,
ਤੇ ਬਿਲਕੁਲ ਰਿਜ਼ਲਟ ਮਿਲੂ, ਬੱਚਾ ਵੀ ਇਸੇ ਦਵਾਈ ਨਾਲ ਹੋਊਗਾ ਜੀ।
ਓਕੇ, ਠੀਕ ਹੈ।
ਜਦੋਂ ਰਸੌਲੀ ਨਿਕਲ ਗਈ, ਜਾਂ ਉਹਨਾਂ ਦੇ ਬਾਝਪਨ ਦਾ ਨੁਕਸ ਆ, ਜਿਵੇਂ ਕਹਿੰਦੇ ਵੀ ਮੂੰਹ ਦੇ ਬੱਚੇਦਾਨੀ ਦੇ ਮੂੰਹ ਦੇ ਮੂਹਰੇ ਰਸੌਲੀ ਬਣ ਗਈ ਆ, ਕਿਸੇ ਤਰ੍ਹਾਂ ਦਾ ਵੀ, ਉਹ ਸਾਰਾ ਇਹੀ ਮੈਡੀਸਨ ਕਵਰ ਕਰੂ।
ਹੂੰ, ਠੀਕ ਹੈ।
ਇਹਦੇ ਨਾਲ ਬਾਅਦ ਦੇ ਵਿੱਚ ਬੱਚਾ ਵੀ ਔਰਤ ਨੂੰ ਹੋਊਗਾ ਜੀ, ਮਹਾਰਾਜ ਕਿਰਪਾ ਕਰੇ ਬੱਚਾ ਵੀ ਪੈਦਾਇਸ਼ ਵੀ ਹੋ ਜਾਂਦੀ ਹੈ। ਜਿਨ੍ਹਾਂ ਵਿਚਾਰੀਆਂ ਦੇ 15-15 10 ਸਾਲ ਹੋ ਗਏ ਸ਼ਾਦੀ ਨੂੰ, ਮੈਰਿਜ ਨੂੰ, ਉਹ ਸਾਰੀਆਂ ਲਾਹਮਤਾਂ ਦੂਰ ਕਰਕੇ ਬੱਚੇ ਦੇ ਕਾਬਲ ਬੱਚੀਆਂ ਹੋ ਜਾਂਦੀਆਂ ਜੀ ਮੁੜ ਕੇ।
ਜੀ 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 ਜੀ, ਓਕੇ।
ਮਹਾਰਾਜ ਕਿਰਪਾ ਕਰ ਦਿੰਦਾ, ਘਰ 'ਚ ਉਹਨੂੰ ਜਸ ਮਿਲਦਾ ਤੇ ਸਾਨੂੰ ਵੀ ਜਸ ਮਿਲਦਾ ਜੀ ਮੁੜ ਕੇ ਜੀ।
ਹੂੰ, ਜੀ ਜੀ। ਅੱਛਾ vaid ਜੀ, ਇਸ ਤਰ੍ਹਾਂ ਦੇ ਜਿਹੜੇ ਨੁਸਖੇ ਹੈਗੇ ਨੇ, ਫਾਰਮੂਲੇ ਹੈਗੇ ਨੇ ਤੁਹਾਡੇ ਕੋਲ, ਇਹ ਦੇਖੋ ਵੀ ਇਹ ਡਾਕਟਰ ਸਾਹਿਬ vaid ਜੀ ਨੇ ਇਹਨਾਂ ਦੇ ਵਿੱਚੋਂ ਇਹਦਾ ਮਗਜ਼ ਕੱਢਣਾ ਹੈ।
ਹਾਂਜੀ
ਇਹਦਾ ਵੀ ਕੋਈ ਮਗਜ਼ ਹੁੰਦਾ ਜੀ, ਇਹ ਫਲ ਦਾ ਵੀ ਕੋਈ?
ਹਾਂਜੀ, ਇਹ ਜਦੋਂ ਆਪਾਂ ਕੱਢਾਂ ਗਿਰੀ ਨਿਕਲੂਗੀ ਤੇ ਗਿਰੀ ਤੋਂ ਬਾਅਦ ਇਹ ਚੋਂ ਮਗਜ ਨਿਕਲੂਗਾ ਜੀ।
ਅੱਛਾ ਜੀ, ਅੱਛਾ,
ਜਿਵੇਂ ਆਹ ਹੁੰਦਾ ਉਹਦੀ ਗਿਰੀ ਆ ਨਾ, ਵਿੱਚ ਇਹਦੇ ਗਿਰੀ ਦਾ ਮਗਜ ਆ, ਤੋਤਾ ਇਹਨੂੰ ਖਾਊ, ਮਗਜ ਨੂੰ ਖਾਊਗਾ ਜੀ।
ਹਾਂਜੀ, ਅੱਛਾ,
ਇਹ 'ਚ ਬਹੁਤ, ਮੈਂ ਕਿਹਾ ਜੀ ਜੇ ਆਪਾਂ ਰੋਜ਼ ਤੁਸੀਂ ਇੱਕ ਮਗਜੀ ਖਾ ਲਓ, ਤੁਹਾਨੂੰ ਬਵਾਸੀਰ ਸਾਰੀ ਜ਼ਿੰਦਗੀ ਨਹੀਂ ਹੋਣੀ।
ਇਹ ਸਾਰੀ ਗਟੋਲ ਜੀ ਛੱਡ ਦਿੰਦਾ। ਇੱਕ ਮਗਜ਼ ਕੱਢ ਕੇ ਦਿਖਾਇਓ ਜੀ ਕਿਵੇਂ ਨਿਕਲੂ।
ਇੱਕ ਮਗਜ ਖਾ ਲਓ, ਆਪ ਜੀ ਆਦੇ ਇਹ ਨਾਲ ਟੁੱਟਦਾ ਜਾਂਦਾ, ਉਹ ਆਪਾਂ ਨੂੰ ਕੱਢਣਾ ਪੈਂਦਾ, ਨਾਲ ਸੂਆ ਨਹੀਂ ਆਪਣੇ ਕੋਲੇ।
ਅੱਛਾ
ਤੇ ਉਹਦੇ ਜਦੋਂ ਆਪਾਂ ਹਰੀ ਦਾ ਤਾਂ ਕੱਢਾਂਗੇ, ਹਰੇ ਦਾ ਬਿਲਕੁਲ ਬਹੁਤ ਛੇਤੀ ਨਿਕਲ ਜਾਂਦਾ।
ਅੱਛਾ, ਕੱਢ ਕੇ ਦਿਖਾ ਦਿਓ ਸਾਨੂੰ ਕਿਸ ਤਰੀਕੇ ਦਾ ਮਗਜ਼ ਹੈਗਾ। ਸੋ ਤੁਹਾਨੂੰ ਅਸੀਂ ਮਗਜ਼ ਨਾਲ ਨਾਲ ਕੱਢ ਕੇ ਵੀ ਦਿਖਾਵਾਂਗੇ।
ਕੁੱਟਣ ਨੂੰ ਆਪਾਂ ਨੂੰ ਚਾਹੀਦਾ ਉਹ ਰੋੜਾ ਲੈ ਚੱਕ ਕੇ ਵੀ।
ਜੀ ਜੀ ਜੀ। ਅੱਛਾ, ਬੰਦਿਆਂ ਵਾਸਤੇ ਤੁਸੀਂ ਕਹਿ ਰਹੇ ਹੋ ਵੀ ਬੰਦਿਆਂ ਵਾਸਤੇ ਵੀ ਬੜੀ ਵਧੀਆ ਚੀਜ਼ ਹੈ।
ਨਹੀਂ, ਬਵਾਸੀਰ ਨਹੀਂ ਹੋਣ ਦਿੰਦੀ ਜਮਾਂ ਜੀ।
ਅੱਛਾ,
ਇਹ ਬੰਦਿਆਂ ਵਾਸਤੇ ਆਪਾਂ ਬਵਾਸੀਰ ਵਾਲੀ ਮੈਡੀਸਨ ਚ ਸਾਰੇ vaid ਪਾਉਂਦੇ ਆ ਤਕਰੀਬਨ, ਸਾਰੇ vaid ਹੀ ਪਾਉਂਦੇ ਜੀ।
ਜੀ ਜੀ ਜੀ। ਲਓ ਤੁਹਾਨੂੰ ਦੇਸੀ ਢੰਗ ਨਾਲ ਇੱਥੇ ਬਾਪੂ ਜੀ ਜਿਹੜਾ ਕੱਢ ਕੇ ਦਿਖਾ ਰਹੇ ਨੇ, ਇਹਦੇ ਫਲ ਦਾ ਮਗਜ਼ ਹੈਗਾ। vaid ਜੀ ਦਾ ਕਹਿਣਾ ਵੀ ਜਿਹੜਾ ਸ਼ਖਸ ਇਹ ਮਗਜ਼ ਖਾਣਾ ਸ਼ੁਰੂ ਕਰ ਦੇਗਾ, ਜਿਹੜਾ ਇਹਦੇ ਵਿੱਚੋਂ ਗਿਟਕ ਦੇ ਵਿੱਚੋਂ ਨਿਕਲੇਗਾ, ਤਾਂ ਉਹਨੂੰ ਸਾਰੀ ਜ਼ਿੰਦਗੀ ਹੈ ਜਿਹੜੀ ਉਹ ਬਵਾਸੀਰ ਜਿਹੜੀ।
ਆਹ ਪਿਆ ਜੀ, ਆ ਜਿਹੜਾ ਲਾਲੀ ਰੰਗ ਚ ਮਗਜ ਆ ਜੀ ਇਹਦਾ, ਆਹ ਜਿਹੜਾ ਲਾਲ ਰੰਗ ਦਾ ਮਗਜ ਆ ਇਹਦਾ ਜੀ।
ਅੱਛਾ ਅੱਛਾ ਜੀ, ਅੱਛਾ ਅੱਛਾ ਅੱਛਾ, ਠੀਕ।
ਹਾਂਜੀ, ਇਹਨੂੰ ਪਿੱਤਾ ਕਹਿ ਲਓ, ਮਗਜ ਕਹਿ ਲਓ, ਜੋ ਮਰਜ਼ੀ ਕਹਿ ਲਓ ਜੀ ਇਹਨੂੰ।
ਅੱਛਾ ਜੀ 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 ਜੀ।
ਹਾਂਜੀ
ਸੋ ਇਹ ਤਸਵੀਰਾਂ ਦੇਖੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ haqeeqat TV Punjabi ਦੇ ਉੱਤੇ। ਆ ਵੀ ਇਹ ਵੀ ਕੰਮ ਆਉਂਦਾ ਜੀ?
ਹਾਂਜੀ ਹਾਂਜੀ, ਇਹਦਾ ਹੀ ਮਗਜੀ ਜੀ, ਮਗਜ ਮਗਜ।
ਅੱਛਾ, ਇਹ ਮਗਜ਼ ਹੈ, ਇਹ ਤੁਸੀਂ ਦੇਖੋ ਇੱਕ ਵਾਰ, ਇਹ ਅਸੀਂ ਜ਼ੂਮ ਕਰਕੇ ਥੋੜਾ ਜਿਹਾ ਦਿਖਾ ਦੇ, ਕੈਮਰਾ ਪਰਸਨ ਨੂੰ ਕਹਾਂਗਾ।
ਹਾਂਜੀ,
ਇਹ ਮਗਜ਼ ਹੈਗਾ ਜਿਹੜਾ ਬਾਪੂ vaid ਜੀ ਨੇ ਇਹਦੇ ਅਸੀਂ ਕਹਿ ਲਈਏ ਕਿ ਢਿੱਡ ਦੇ ਦਿਮਾਗ ਦੇ ਵਿੱਚੋਂ ਕੱਢ ਲਿਆ, ਦਿਮਾਗ ਚੋਂ ਕੱਢ ਲਿਆ ਜੀ।
ਮੈਂ ਕਿਹਾ ਜੀ ਜਿੰਨੀ ਮਰਜ਼ੀ ਬਵਾਸੀਰ ਆ ਜੀ, ਤੁਸੀਂ ਇਹਨੂੰ ਰੋਜ਼ ਇੱਕ ਮਗਜ ਖਾ ਲਓ, ਬਵਾਸੀਰ ਜੜ ਤੋਂ ਕੱਢ ਦੂ ਜਮਾਂ ਇਹ।
ਖਾ ਸਕਦੇ ਹਾਂ ਜੀ ਆਪਾਂ।
ਖਾ ਸਕਦੇ, ਖਾ ਸਕਦੇ ਜੀ, ਖਾ ਸਕਦੇ।
ਸੋ ਅਸੀਂ ਦੇਖੋ ਇਹ ਕੋਸ਼ਿਸ਼ ਕਰਦੇ ਹਾਂ ਇਹ ਇਸ ਤਰ੍ਹਾਂ ਦੇ ਨੁਸਖੇ, ਇਸ ਤਰ੍ਹਾਂ ਦੇ ਫਾਰਮੂਲੇ ਤੁਹਾਡੇ ਤੱਕ ਲੈ ਕੇ ਆਉਣੇ ਆ, ਪਹੁੰਚਦੇ ਕਰਦੇ ਹਾਂ ਤਾਂ ਕਿ ਅਸੀਂ ਕੁਦਰਤ ਦੇ ਨੇੜੇ ਹੋਈਏ। ਅੱਛਾ, ਹੋਰ ਕੀ ਫਾਇਦੇ ਨੇ ਜੀ ਇਸ ਮਗਜ਼ ਦੇ?
ਇਹ ਤਕਰੀਬਨ ਆਮ ਤਾਂ ਅਸੀਂ ਬਵਾਸੀਰ ਤੇ ਬੱਚੇਦਾਨੀ ਰਸੌਲੀਆਂ ਤੇ ਵਰਤਦੇ ਹਾਂ ਜੀ ਇਹ, ਪਰ ਇਹਦੇ ਫਾਇਦੇ ਹੋਰ ਵੀ ਸਰੀਰ ਨੂੰ ਬਹੁਤ ਜ਼ਿਆਦਾ ਹੋਣਗੇ, ਉਹਦੇ ਆਪਾਂ ਗੁਣ ਨਹੀਂ ਗਾ ਸਕਦੇ ਚੀਜ਼ਾਂ ਦੀ।
ਠੀਕ ਹੈ, ਤੇ ਠੀਕ ਹੈ,
ਜੜੀ ਬੂਟੀ ਦੇ ਲੱਖਾਂ ਹੀ ਫਾਇਦੇ ਇਹਨਾਂ ਹੁੰਦੇ, ਕੋਈ ਜਾਨਵਰ ਐਵੇਂ ਨਹੀਂ ਖਾਂਦੇ ਜੀ, ਇੰਨੀ ਉਮਰ ਭੋਗਦੇ, ਇੰਨੇ ਤੰਦਰੁਸਤ ਰਹਿੰਦੇ ਆ ਉਹ।
ਠੀਕ ਹੈ। ਹੂੰ ਹੂੰ ਹੂੰ।
ਬਹੁਤ ਵਧੀਆ ਇਹ ਚੀਜ਼ ਆ ਜੀ।
ਤੋਤੇ ਤੋਤੇ ਤਾਂ ਤੁਸੀਂ ਵੀ ਵਾਹਵਾ ਰੱਖੇ ਨਾ।
ਆਹ ਤੋਤੇ ਰੱਖੇ ਆਪਣੇ ਘਰੇ ਜੀ, ਤੋਤੇ ਬਹੁਤ ਇੱਥੋਂ ਤੋੜ ਕੇ ਵੀ ਲੈ ਕੇ ਜਾਂਦੇ, ਉੱਥੇ ਸੱਟਦੇ ਬਹੁਤ ਆਪਣੇ।
ਅੱਛਾ,
ਤੇ
ਜੀ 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 ਜੀ। ਅੱਛਾ, ਤੇ ਫਿਰ ਇਹ ਜਿਹੜਾ ਇਹ ਤੁਹਾਡੇ ਇਹ ਰੱਖੇ ਹੋਏ ਨੇ, ਇੱਥੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਰੱਖੀਆਂ ਨੇ, ਇਹ ਕੀ ਚੀਜ਼ ਨੇ ਜੀ?
ਇਹ ਜਿਵੇਂ ਆਪਾਂ ਨੇ ਆਹ ਤਾਂ ਇਹ ਤੋਂ ਬਣੀਆਂ ਵਾ, ਇਹ ਚ ਮਗਜ ਪਿਆ ਵਾ ਇਹਦੇ ਵਿੱਚ, ਠੀਕ ਹੈ ਜੀ।
ਅੱਛਾ ਜੀ, ਅੱਛਾ ਜੀ,
ਇਵੇਂ ਦੋ ਦੋ ਟੇਬਲੇਟ ਇਹ ਹੁੰਦੀਆਂ ਸਵੇਰੇ ਸ਼ਾਮ, ਤੇ ਆਹ ਇੱਕ ਇੱਕ ਹੁੰਦੀ ਹੈ ਦਿੰਦੇ ਸਵੇਰੇ ਸ਼ਾਮ, ਤੇ ਆਹ ਵੀ ਦੋ ਦੋ ਦਿੰਦੇ ਆ ਜੀ ਆਪਾਂ।
ਅੱਛਾ ਜੀ, ਠੀਕ ਹੈ,
ਇਹ 5 ਟੇਬਲੇਟ ਸਵੇਰੇ ਆ ਤੇ 5 ਸ਼ਾਮ ਨੂੰ ਆ, ਨਾਲ ਅਰਕ ਦੇ 4-4 ਚਮਚੇ ਜੀ।
ਠੀਕ ਹੈ।
ਮਰੀਜ਼ ਨੂੰ ਇੱਕ ਹਫ਼ਤੇ ਵਿੱਚ ਹੀ ਸੰਤੁਸ਼ਟੀ ਮਿਲਣੀ ਸ਼ੁਰੂ ਹੋ ਜਾਂਦੀ ਹੈ ਜੀ, ਉਹਦਾ ਮਨ ਖੁਸ਼ ਰਹਿਣ ਲੱਗ ਜਾਂਦਾ, ਪੇਟ ਨਰਮ ਹੋਣ ਲੱਗ ਜਾਂਦਾ ਵਾ, ਜੋ ਪੇਨ ਹੁੰਦੀ ਆ ਸਾਰੀ ਖਤਮ ਹੋ ਜਾਂਦੀ ਆ ਜੀ, ਇਹ ਸਾਰੀ ਖਤਮ ਹੋ ਜਾਂਦੀ ਜੀ।
ਕੀ ਬਾਤ। ਹੂੰ, ਜੀ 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 ਜੀ। ਅੱਛਾ, ਮਤਲਬ ਫਿਰ ਜਿਹੜਾ ਇਹ ਜਿਹੜਾ ਨੁਸਖਾ ਫਾਰਮੂਲਾ ਜਿਹਨੂੰ ਹਜੇ ਪ੍ਰੋਬਲਮ ਸ਼ੁਰੂ ਹੋਈ ਹੈ vaid ਜੀ, ਉਹ ਜੇਕਰ ਜਿਹੜਾ ਤੁਸੀਂ ਇਹ ਮਗਜ਼ ਦਿਖਾਇਆ ਛੋਟਾ ਜਿਹਾ ਬੀ ਅੰਦਰੋਂ ਨਿਕਲਣ ਵਾਲਾ, ਜੇ ਉਹ ਇਸਤੇਮਾਲ ਕਰਦੇ ਨੇ, ਕਿੰਨੇ ਦਿਨ ਇਸਤੇਮਾਲ ਕਰੀਏ ਜੀ?
ਹਾਂਜੀ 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 ਹਾਂਜੀ। ਇਹ ਦੇਖੋ ਜੀ, ਜਿਹਦਾ ਇਹ ਪਹਿਲੋਂ ਹੀ ਕਰਨਾ ਪੈਂਦਾ, ਜਦੋਂ ਬਿਮਾਰੀ ਵੱਧ ਜੇ ਫਿਰ ਉਹਨੂੰ ਪੂਰਾ ਯੋਗ ਹੀ ਕੰਮ ਕਰੂਗਾ।
ਹਾਂਜੀ, ਠੀਕ ਹੈ।
ਜਦੋਂ ਵੱਧ ਜਾਂਦੇ ਨਾ, ਜਿਵੇਂ ਫਿਰ ਜਿਵੇਂ ਬਵਾਸੀਰ ਤੇ ਕੰਮ ਪੂਰਾ ਕਰ ਜੂ ਕੱਲਾ ਜੀ।
ਉਹ ਸਾਨੂੰ ਕਿਵੇਂ ਪਤਾ ਲੱਗੇ ਜੀ ਵੀ ਹੁਣ ਹਜੇ ਸਾਨੂੰ ਹੋਈ ਹੈ, ਤਾਜ਼ੀ ਤਾਜ਼ੀ ਹੈ, ਸਾਨੂੰ ਹੋ ਚੁੱਕੀ ਹੈ?
ਹਾਂ, ਜਦੋਂ ਲੜਕੀਆਂ ਨੂੰ ਮੈਂਸ ਸ਼ੁਰੂ ਹੁੰਦੇ ਆ, ਜਦੋਂ ਪੇਨ ਹੋਣੀ ਸ਼ੁਰੂ ਹੋ ਗਈ, ਬਸ ਉਦੋਂ ਸਮਝੋ ਸ਼ੁਰੂ ਹੋ ਚੁੱਕੀ ਹੈ ਜੀ ਉਹ।
ਹਾਂਜੀ ਹਾਂਜੀ, ਮਤਲਬ PCOD ਦੀ ਪ੍ਰੋਬਲਮ ਸ਼ੁਰੂ ਹੋ ਗਈ।
ਹਾਂ ਜੀ, ਬਸ ਉਹ ਸ਼ੁਰੂ ਹੋ ਚੱਲੀ ਆ ਉਦੋਂ, ਬਸ ਉਹ 2-3 ਸਾਲ ਦੇ ਵਿੱਚ ਬਣ ਜਾਂਦੀ ਆ ਜੀ।
ਠੀਕ ਹੈ, ਠੀਕ ਹੈ।
ਤੇ ਉਦੋਂ ਇਹ ਆਪਾਂ ਇਸਤੇਮਾਲ ਇਹਨੂੰ ਕਰਾਂਗੇ, ਬਹੁਤ ਹੀ ਵਧੀਆ ਚੀਜ਼ ਆ ਜੀ ਇਹ। ਤੇ ਉਸ ਟਾਈਮ ਤੇ ਲੜਕੀਆਂ ਗਰਮ ਪਾਣੀ ਨਾਲ ਨਹਾਉਣ, ਗਰਮ ਪਾਣੀ ਪੀਣ, ਭਲਾ ਗਰਮੀ ਹੋਈਆਂ ਤੇ ਗਰਮੀ ਪ੍ਰਸ਼ਾਦਾ ਛਕਣ ਉਸ ਦਿਨ, ਉਹਨੇ ਦਿਨ।
ਜੀ ਜੀ, ਠੀਕ ਹੈ, ਠੀਕ ਹੈ,
ਤੇ ਧੁੰਨੀ ਤੇ ਕੋਈ ਵੀ ਤੇਲ ਲਾ ਸਕਦੇ ਹਾਂ ਆਪਾਂ, ਨਾਭੀ ਤੇ ਕੋਈ ਵੀ ਤੇਲ ਲਾਓ ਤੇ ਉਹਨੂੰ ਹਲਕਾ ਜਿਹਾ ਮਾਲਿਸ਼ ਕਰੋ, ਟੱਚ ਕਰੋ ਤੇ ਉਹ ਬਹੁਤ ਵਧੀਆ ਰਾਹਤ ਮਿਲੂ ਬੱਚਿਆਂ ਨੂੰ ਜੀ।
ਠੀਕ ਹੈ, ਠੀਕ ਹੈ। ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ vaid ਜੀ ਸਾਰੀ ਜਾਣਕਾਰੀ ਦੇਣ ਵਾਸਤੇ। ਅੱਛਾ ਡਾਕਟਰ ਸਾਹਿਬ, ਸਾਨੂੰ ਇਹ ਦੱਸ ਦਿਓ ਜਾਂਦੇ ਜਾਂਦੇ ਤੁਸੀਂ ਵੀ ਜਿਹੜਾ ਇਹ ਦੱਸਿਆ ਹੈਗੀਆਂ ਗਟੋਲਾਂ ਤੇ vaid ਜੀ ਇਹ ਦਰਖਤ ਕਾਹਦਾ ਦਰਖਤ ਹੈ ਜੀ?
ਇਹ ਆਪਣੇ ਜੀ ਡੇਕ ਕਹਿ ਦਿੰਦੇ ਅਸੀਂ, ਸਾਡੇ ਏਰੀਏ ਜਿਹਨੂੰ ਡੇਕ ਕਹਿੰਦੇ ਆ, ਤੇ ਅਸੀਂ ਇਹਨੂੰ ਜਿਵੇਂ ਡੇਕਦੇ ਆ ਤੇ ਗਟੋਲਾ ਕਹਿ ਦਿੰਦੇ ਆ।
ਅੱਛਾ, ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ। ਤੇ ਇਹਦੀ ਉਹ ਨਿੰਮ ਨੂੰ ਨਮੋਲੀਆਂ ਨਿੰਮ ਵਾਲੇ ਨੂੰ ਕਹਿੰਦੇ ਆ, ਇਹਨੂੰ ਅਸੀਂ ਡਗੋਲਾ ਕਹਿੰਦੇ ਆ ਜੀ।
ਨਹੀਂ, ਨਮੋਨੀਆ ਤਾਂ ਲੱਗਦੇ ਜਿਵੇਂ ਨਿੰਮ ਜੇ। ਅੱਛਾ ਜੀ, ਮਤਲਬ ਡਕੋਲਾਂ ਖਾ ਲੈਂਦੇ ਨੇ।
ਡਗੋਲਾ, ਹਾਂਜੀ ਹਾਂਜੀ, ਉਹ ਕਹਿ ਦਿੰਦੇ ਇਹਨੂੰ। ਹਾਂਜੀ
ਜੀ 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 ਜੀ। ਅੱਛਾ, ਡਾਕਟਰ ਕਰਨ ਵੀ ਸਾਡੇ ਨਾਲ ਨੇ, ਕ੍ਰਿਸ਼ਨ ਜੀ ਵੀ ਸਾਡੇ ਨਾਲ ਨੇ। ਡਾਕਟਰ ਸਾਹਿਬ, ਜਾਂਦੇ ਜਾਂਦੇ ਬੜਾ ਇੱਕ ਅਹਿਮ ਸਵਾਲ ਹੈ ਕਿ ਹੁਣ ਜਿਹੜੇ ਸਾਡੀਆਂ ਬੱਚੀਆਂ ਹੈਗੀਆਂ ਨੇ ਵਿਆਹੁਤਾ ਲਾਈਫ, ਜਿਨ੍ਹਾਂ ਨੂੰ ਕਹਿ ਦਿੱਤਾ ਹੈ ਕਿ ਬੱਚੇਦਾਨੀ ਰਿਮੂਵ ਕਰ ਦਿਓ, ਹੁਣ ਤਾਂ ਤੁਹਾਡੇ ਜਿਹੜੀਆਂ ਰਸੌਲੀਆਂ ਨੇ, ਨਹੀਂ ਤਾਂ ਫਿਰ ਤੁਹਾਡਾ ਕੈਂਸਰ ਬਣ ਜਾਣਗੀਆਂ, ਕੈਂਸਰ ਤੱਕ ਦਾ ਹੱਲ ਮਿਲ ਜਾਂਦਾ ਇਹਨਾਂ ਸਾਰੇ ਨੁਸਖਿਆਂ 'ਚ, ਫਾਰਮੂਲਿਆਂ 'ਚ?
ਬਿਲਕੁਲ ਜੀ, ਕੈਂਸਰ ਤੱਕ ਦਾ ਵੀ ਇਹਦੇ ਨਾਲ ਹੱਲ ਹੋ ਜਾਂਦਾ ਵਾ।
ਠੀਕ ਹੈ।
ਕੋਈ ਵੀ ਪ੍ਰੋਬਲਮ ਆ ਹਰੇਕ ਦਾ ਇਹਦੇ ਨਾਲ ਹੁੰਦਾ ਵਾ।
ਜੀ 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 ਜੀ।
ਹਾਂਜੀ।
ਅੱਛਾ vaid ਜੀ, ਇੱਕ ਤੁਹਾਡੇ ਕੋਲ ਜਿਹੜੇ ਸ਼ਖਸ ਆਏ ਸੀ ਉੱਥੇ, ਉਹਨਾਂ ਦੀ ਮਾਤਾ ਨੂੰ ਕੀ ਪ੍ਰੋਬਲਮ ਸੀ?
ਹਾਂਜੀ ਹਾਂਜੀ
ਚਲੋ ਅਸੀਂ ਪ੍ਰਾਈਵੇਸੀ ਦਾ ਧਿਆਨ ਰੱਖਦੇ ਹੋਏ ਤੁਹਾਡੇ ਕੋਲ ਬੈਠੇ ਸੀ, ਬੜੇ ਖੁਸ਼ ਸੀ ਉਹ।
ਹਾਂਜੀ, ਉਹ ਉਹਨਾਂ ਦੇ ਬੰਬੇ ਤੋਂ ਆਏ ਜੀ ਉਹ।
ਅੱਛਾ ਜੀ,
ਪਹਿਲੋਂ ਤਾਂ ਉਹਨਾਂ ਦੇ ਕੈਂਸਰ ਆ, ਲੀਵਰ ਕੈਂਸਰ ਆ ਉਹਨਾਂ ਨੂੰ, ਤੇ ਉਹਨਾਂ ਨੂੰ ਬੰਬੇ ਵਾਲਿਆਂ ਨੇ ਜਵਾਬ ਦਿੱਤਾ ਜੀ। ਫਿਰ ਉਹ ਚੰਡੀਗੜ੍ਹ ਹਸਪੀਟਲ, ਹਾਂਜੀ, ਫਿਰ ਉਹ ਰਹੇ ਆ ਚੰਡੀਗੜ੍ਹ ਹਸਪੀਟਲ ਰਹੇ ਉੱਥੇ, ਉੱਥੋਂ ਵੀ ਫਿਰ ਉਹਨਾਂ ਨੂੰ ਜਵਾਬ ਮਿਲ ਗਿਆ।
ਹੋਮੀ ਪਾਪਾ ਵਾਲਿਆਂ ਨੇ। ਠੀਕ ਹੈ, ਠੀਕ ਹੈ,
ਹੁਣ ਉਹ ਵਿਚਾਰੇ ਉਹਨਾਂ ਦੀ ਲੜਕੀ ਆ ਇੱਥੇ ਜੀ।
ਠੀਕ ਹੈ,
ਜਦੋਂ ਉਹ ਕਹਿੰਦੇ ਚਲੋ ਲੜਕੀ ਨੂੰ ਮਿਲ, ਉਹਨਾਂ ਨੇ ਕਿਹਾ ਵੀ ਉਹਨੂੰ ਥੋੜਾ ਸਮਾਂ, ਮਾਤਾ ਨੂੰ ਦੱਸਤਾ ਵੀ ਥੋੜਾ ਸਮਾਂ ਵਾ। ਉਹ ਕੁਦਰਤੀ ਚਲੋ ਮੇਰਾ ਸਹਿਚਾਰ ਸੀ, ਉਹ ਕਹਿੰਦੇ ਸਾਡੇ ਪਿੰਡ ਆ ਗਿਆ, ਆਪਾਂ ਚੱਲਦੇ ਉਹਦੇ ਕੋਲੇ। ਉਹ ਜਦੋਂ ਦਵਾਈ ਦਿੱਤੀ, ਐਸੀ ਮਹਾਰਾਜ ਨੇ ਗੁਰੂ ਦਸਵੇਂ ਪਾਤਸ਼ਾਹ ਨੇ ਕਿਰਪਾ ਕੀਤੀ, ਜਿਹੜੀ ਮਾਤਾ ਨੀਂਦ ਨਹੀਂ ਆਉਂਦੀ ਸੀ, ਜਦੋਂ ਪਹਿਲੀ ਖੁਰਾਕ ਦਿੱਤੀ ਨਾ 10 ml, ਤੇ ਮਾਤਾ ਉਹ ਕਹਿੰਦੇ ਵੀ ਅੱਜ ਰੱਜ ਕੇ ਸੁੱਤੀ ਆ ਤੇ ਪੂਰੀ ਐਨ ਜਮਾਂ ਪੂਰੀ ਦਿਨ ਚੜ੍ਹੇ ਉੱਠੀ ਆ।
ਹਾਂਜੀ ਹਾਂਜੀ, ਹੂੰ,
ਬਹੁਤ ਤਕਰੀਬਨ 3-4 ਦਿਨ ਦੇ ਵਿੱਚ ਹੀ ਮਾਤਾ ਨੂੰ ਮਹਾਰਾਜ 25-30% ਫਰਕ ਪੈ ਗਿਆ ਜੀ। ਉਹ ਹੁਣ ਮਾਤਾ ਨੇ ਫਿਰ ਇੱਥੇ ਰਹਿ ਕੇ ਹੁਣ ਮੈਡੀਸਨ ਛਕ ਰਹੇ ਆ, ਤੇ ਮੈਨੂੰ ਦੂਜੇ ਤੀਜੇ ਦਿਨ ਪਰਿਵਾਰ ਆ ਕੇ ਮਿਲਦਾ, ਉਹ ਵੀ ਖੁਸ਼ ਆ ਤੇ ਅਸੀਂ ਉਹਨਾਂ ਤੋਂ ਵੀ ਜ਼ਿਆਦਾ ਖੁਸ਼ ਆ।
ਕਿਆ ਬਾਤ, ਹੂੰ,
ਜੇ ਕੋਈ ਸਾਡਾ ਮਰੀਜ਼ ਠੀਕ ਹੁੰਦਾ, ਸਾਨੂੰ ਉਹ ਤੋਂ ਲੱਖਾਂ ਹਜ਼ਾਰਾਂ ਗੁਣਾ ਜ਼ਿਆਦਾ ਖੁਸ਼ੀ ਹੁੰਦੀ ਹੈ।
ਕਿਆ ਬਾਤ,
ਜੇ ਕੋਈ ਮਰੀਜ਼ ਨਹੀਂ ਠੀਕ ਹੁੰਦਾ, ਜੇ ਉਹ ਦੁਖੀ ਹੈ ਤੇ ਅਸੀਂ ਵੀ ਉਹ ਤੋਂ ਜ਼ਿਆਦਾ ਦੁਖੀ ਹੁੰਦੇ ਜੀ, ਕਿਉਂਕਿ ਸਾਡੀ ਮਿਹਨਤ ਕੀਤੀ ਕੋਈ ਮਰੀਜ਼ ਨਹੀਂ ਠੀਕ ਹੁੰਦਾ।
ਜੀ ਜੀ ਜੀ, ਠੀਕ ਹੈ,
ਜਿਹੜੀਆਂ ਬੱਚਿਆਂ ਦੇ ਰਸੌਲੀਆਂ ਬਣਦੀਆਂ ਵਾ, ਅਸੀਂ ਉਹਨਾਂ ਨੂੰ ਅੱਖਾਂ ਵੇਖ ਕੇ ਦੱਸ ਦਿਆਂਗੇ ਜੀ ਕਿੰਨਾ ਚਿਰ ਹੋ ਗਿਆ ਰਸੌਲੀਆਂ ਬਣੀਆਂ ਨੂੰ, ਕਿੰਨਾ ਟਾਈਮ ਲੱਗੂਗਾ, ਕਿੰਨੇ ਟਾਈਮ ਤੋਂ ਬਾਅਦ ਬੱਚਾ ਹੋਊਗਾ, ਸਾਰਾ ਅੱਖਾਂ ਵੇਖ ਕੇ ਦੱਸ ਦਿਆਂਗੇ ਬੱਚੀ ਦਾ ਜੀ।
ਹੂੰ। ਅੱਛਾ, ਤੁਸੀਂ ਲਾਸਟ ਤੋਂ ਲਾਸਟ, ਪੁਰਾਣੇ ਤੋਂ ਪੁਰਾਣਾ ਮਾਮਲਾ ਬੱਚੇ ਵਾਲਾ, ਕਿੰਨੇ ਸਾਲ ਬਾਅਦ ਪਰਮਾਤਮਾ ਨੇ ਤੁਹਾਨੂੰ ਜ਼ਰੀਆ ਬਣਾਇਆ ਕਿ ਬਿਲਕੁਲ ਪਰਿਵਾਰ ਬੇਆਸ ਹੋ ਚੁੱਕਿਆ ਸੀ, ਕਿੰਨੇ ਸਾਲ ਜਾਂ ਕਿਹੜੇ ਅਸੀਂ ਕਹਿ ਲਈਏ ਕਿ ਕਿਹੜੀ ਉਮਰ ਤੱਕ ਇੱਕ ਜਿਹੜੀ ਔਰਤ ਹੈਗੀ ਹੈ ayurveda ਦੇ ਮੁਤਾਬਕ ਉਹ ਮਾਂ ਬਣ ਸਕਦੀ ਹੈ?
ਦੇਖੋ ਜੀ, ਮਤਲਬ ਆਮ ਤਾਂ 40-50 ਸਾਲ ਤੱਕ ਕਹਿ ਦਿੰਦੇ ਆ, ਯਾਨੀ ਦਸਵੇਂ ਪਾਤਸ਼ਾਹ ਨੇ ਕਿਰਪਾ ਕੀਤੀ ਸੀ 50 ਸਾਲ ਤੱਕ ਵੀ ਰਿਜ਼ਲਟ ਲਏ ਜੀ, ਇਹਦੇ ਰਿਜ਼ਲਟ ਲਏ ਜੀ।
ਹੂੰ, ਰਿਜ਼ਲਟ ਲੈਣ।
ਇੱਕ ਚੰਡੀਗੜ੍ਹ ਦਾ ਕੇਸ ਆ ਸਾਡੇ ਕੋਲੇ, ਉਹ ਕੋਈ ਵਿਚਾਰੇ ਰੇਹੜੀ ਲਾਉਂਦੇ ਆ ਕੋਈ, ਉਹਨਾਂ ਦੀ ਵੀ ਉਹ ਲੜਕੀ ਦੀ ਕਾਫੀ ਉਮਰ ਆ ਜੀ।
ਅੱਛਾ ਜੀ, ਠੀਕ ਹੈ,
ਤੇ ਹੁਣ ਸਾਡੇ ਕੋਲੇ ਹੋਰ ਵੀ ਉਹ ਮਰੀਜ਼ ਲੈ ਕੇ ਆ ਰਹੇ ਆ, ਉਹਨਾਂ ਦੇ ਵੀ ਲੜਕਾ ਮਾ ਗੁਰੂ ਸਾਹਿਬ ਨੇ ਕੀ ਕਰਨਾ ਤਾਂ ਉਹਨੇ ਜੀ। ਦੇਖੋ ਜੀ, ਤਾਂ ਆਪਾਂ ਦਵਾਈ ਦੇ ਸਕਦੇ ਆ ਤੇ ਹੁੰਦੀ ਪਰਮੇਸ਼ਰ ਦੀ ਕਿਰਪਾ ਜੀ ਸਾਰੀ ਇਹ।
ਠੀਕ ਹੈ
ਉਹਨੇ ਜਸ ਜੀ ਨੂੰ ਦਵਾਉਣਾ ਹੁੰਦਾ, ਬਾਕੀ ਉਹ ਜੀ ਨੇ ਸਾਡੇ ਘਰੇ ਆਉਣਾ ਹੁੰਦਾ ਵਾ।
ਜੀ,
ਤੇ ਉਹ ਰਿਜ਼ਲਟ ਬਹੁਤ ਲਏ ਸੀ ਬੱਚਿਆਂ ਵਾਸਤੇ ਤਾਂ ਜੀ।
ਸਹੀ ਗੱਲ ਹੈ। ਜੀ ਜੀ ਜੀ। ਅੱਛਾ vaid ਜੀ, ਫਿਰ ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈ?
ਆਪਾਂ ਨੂੰ ਸਵੇਰ 8 ਵਜੇ ਤੋਂ 2 ਵਜੇ ਤੱਕ ਹੁੰਦੇ ਆ ਜੀ, ਪਿੰਡ ਭਿੰਡਰ ਕਲਾਂ ਲੋਹਗੜ੍ਹ ਰੋਡ ਤੇ।
ਠੀਕ ਹੈ।
ਬੁੱਧਵਾਰ ਆਪਣੇ ਬੰਦ ਹੁੰਦਾ ਕਲੀਨਿਕ, ਤੇ ਜਦੋਂ ਵੀ ਆਪਣਾ ਕਾਲ ਕਰਕੇ ਸਕਰੀਨ ਤੇ ਨੰਬਰ ਦਿੱਤਾ, ਕਾਲ ਕਰਕੇ ਜਦੋਂ ਮਰਜ਼ੀ ਆਓ ਜੀ ਤੇ ਆਪਦਾ ਲਾਭ ਉਠਾਓ।
ਠੀਕ ਹੈ। ਠੀਕ ਹੈ।
ਮਹਾਰਾਜ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਵੈਸੇ ਤਾਂ ਇਹ ਕਹਿੰਦੇ ਵੀ ਆਉਣ ਦੀ ਨਾ ਕਿ ਲੋੜ ਪਰੇ, ਗੁਰੂ ਸਾਹਿਬ ਹਰ ਇੱਕ ਨੂੰ ਘਰੇ ਤੰਦਰੁਸਤੀ ਬਖਸ਼ੇ।
ਠੀਕ ਹੈ।
ਖਾਣ ਪੀਣ ਸਹੀ ਕਰੋ, ਤੰਦਰੁਸਤ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ ਕੀ ਫਤਿਹ। ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਬਾਪੂ ਜੀ ਸਾਰੀ ਗੱਲਬਾਤ ਲਈ। ਡਾਕਟਰ ਸਾਹਿਬ, ਤੁਹਾਡਾ ਵੀ ਕੀਮਤੀ ਸਮਾਂ ਦੇਣ ਵਾਸਤੇ, ਤੁਹਾਡਾ ਅਸੀਂ ਕਈ ਵਾਰ ਕੰਮ ਵੀ ਛੁਡਾ ਦਿੰਦੇ ਹਾਂ, ਉਸ ਲਈ ਵੀ ਅਸੀਂ ਮਾਜ਼ਰਤ ਚਾਹੁੰਦੇ ਹਾਂ, ਮਾਫੀ ਮੰਗਦੇ ਹਾਂ।
ਨਹੀਂ, ਕੋਈ ਗੱਲ ਨਹੀਂ, ਧੰਨਵਾਦ ਜੀ ਤੁਹਾਡਾ ਆਉਣ ਲਈ।
ਜੀ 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 ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਹਾਂਜੀ।
ਸੋ ਤੁਸੀਂ ਦੇਖੋ, vaid ਜੀ ਨੇ ਇਹ ਅੱਜ ਦਰਖਤ ਸਾਨੂੰ ਦਿਖਾਇਆ ਹੈਗਾ, ਜਿਨ੍ਹਾਂ ਦੇ ਘਰ ਦੇ ਵਿੱਚ ਜਾਂ ਜਿਨ੍ਹਾਂ ਦੇ ਘਰਾਂ ਦੇ ਆਲੇ ਦੁਆਲੇ ਇਹ ਦਰਖਤ ਲੱਗਿਆ ਹੋਇਆ, ਤਾਂ ਇਸ ਦਰਖਤ ਦੇ ਜਿਹੜੇ ਫਲ ਹੈਗੇ ਨੇ ਉਹਦੇ ਅੰਦਰੋਂ ਨਿਕਲਣ ਵਾਲਾ ਉਹ ਲਾਲ ਲਾਲ ਜਿਹੜਾ ਮਗਜ਼ ਹੈਗਾ, ਅਸੀਂ ਦਿਖਾ ਵੀ ਦਿੰਦੇ ਹਾਂ ਤੁਹਾਨੂੰ। ਇਸ ਤਰ੍ਹਾਂ ਦਾ ਜਿਹੜਾ ਇਹ ਮਗਜ਼ ਹੈ, ਇਹ ਲਾਲ ਲਾਲ ਜਿਹੜਾ, ਇਸ ਨੂੰ ਲੈਣ ਉਪਰੰਤ ਜੇਕਰ vaid ਜੀ ਦਾ ਕਹਿਣਾ ਕਿ ਸਾਰੀ ਜ਼ਿੰਦਗੀ ਮਰਦੇ ਦਮ ਤੱਕ ਉਸ ਬੰਦੇ ਨੂੰ ਬਵਾਸੀਰ ਦੀ ਦਿੱਕਤ ਪਰੇਸ਼ਾਨੀ ਨਹੀਂ ਹੋ ਸਕਦੀ। ਔਰ ਇਹਨਾਂ ਦੇ ਮਗਜ਼ ਦੇ ਨਾਲ ਹੀ ਇਹ PCOD ਦੇ ਜਿਹੜੇ ਨੁਸਖਾ ਫਾਰਮੂਲਾ, ਤੁਹਾਨੂੰ ਗੋਲੀਆਂ ਵੀ ਅਸੀਂ ਦਿਖਾ ਦਿੰਦੇ ਹਾਂ। ਇਹ ਗੋਲੀਆਂ ਹੈਗੀਆਂ ਨੇ ਤਿੰਨ ਤਰ੍ਹਾਂ ਦੀਆਂ, ਜਿਹੜੀਆਂ PCOD ਦੇ ਉੱਤੇ vaid ਜੀ ਦਾ ਕਹਿਣਾ ਕਿ ਬੜੀ ਅਹਿਮ ਕਿਰਦਾਰ ਅਦਾ ਕਰਦੀਆਂ ਨੇ, ਔਰ ਇਹਨਾਂ ਦੇ ਮਗਜ਼ਾਂ ਤੋਂ, ਇਹਨਾਂ ਦੇ ਮਗਜ਼ਾਂ ਦੇ ਨੁਸਖੇ ਦੇ ਜ਼ਰੀਏ ਹੀ ਇਹ ਗੋਲੀਆਂ ਹੈਗੀਆਂ ਨੇ ਜਿਹੜੀਆਂ ਉਹ PCOD ਬਾਬਤ ਬਣਾਈਆਂ ਜਾਂਦੀਆਂ ਨੇ। ਸੋ ਉਮੀਦ ਕਰਦਾ ਹਾਂ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਦੇ ਆਲੇ ਦੁਆਲੇ ਇਹ ਡੇਕ ਵਾਲਾ ਦਰਖਤ ਹੈਗਾ, ਜਿਹਨੂੰ ਅਸੀਂ ਡੇਕ ਕਹਿ ਦਿੰਦੇ ਹਾਂ ਪੰਜਾਬੀ ਦੇ ਵਿੱਚ, ਔਰ ਗਟੋਲਾਂ ਜਿਹਨੂੰ ਲੱਗੀਆਂ ਹੋਈਆਂ ਨੇ, ਤਾਂ ਫ੍ਰੀ ਵਾਲਾ ਨੁਸਖਾ ਫਾਰਮੂਲਾ ਆਪਣੇ ਘਰ ਬੈਠ ਕੇ ਹੀ ਉਹ ਇਸਤੇਮਾਲ ਕਰ ਸਕਦੇ ਨੇ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ ਤੁਹਾਨੂੰ, ਮੇਰੀ ਚੇਤਾਵਨੀ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਜ਼ਰੂਰ ਕਰਨਾ ਹੈ। ਧੰਨਵਾਦ।